ਦੋਸਤੋ, ਸਤਿ ਸ੍ਰੀ ਅਕਾਲ। Sohan Biru Travel Vlog ਤੇ ਅੱਜ ਫੇਰ ਇੱਕ ਵਾਰ ਤੁਹਾਡਾ ਸਵਾਗਤ ਹੈ ਤੇ ਅੱਜ ਮੈਂ ਤੁਹਾਨੂੰ ਲੈ ਕੇ ਚੱਲਾਂਗਾ ਟੋਡਰਮੱਲ ਦੀ ਜਹਾਜ਼ ਹਵੇਲੀ ਦੇ ਦਰਸ਼ਨ ਕਰਾਉਣ ਅਤੇ ਉਸ ਦੀ ਤਰਸਯੋਗ ਹਾਲਤ ਅਤੇ ਵਿਸ਼ਾਲ ਸਟਰਕਚਰ ਦੀ ਪੂਰੀ ਜਾਣਕਾਰੀ ਤੁਹਾਨੂੰ ਦਿੱਤੀ ਜਾਵੇਗੀ ਅਤੇ ਇਸ ਬਿਲਡਿੰਗ ਦੀ ਜਦੋਂ ਇਹ ਸਮਰੱਥ ਹੁੰਦੀ ਸੀ ਉਸ ਦੀ ਇੱਕ ਪੁਰਾਣੀ ਫੋਟੋ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇਗੀ। ਹੁਣ ਤੁਹਾਨੂੰ ਦੱਸ ਦਈਏ ਟੋਡਰਮੱਲ ਬਾਰੇ। ਟੋਡਰਮੱਲ ਉਹ ਸ਼ਖਸ ਹੋਏ ਨੇ ਜਿਨ੍ਹਾਂ ਨੇ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਦਾਹ ਸੰਸਕਾਰ ਕਰਨ ਲਈ ਬਜੀਦੇ ਤੋਂ ਬਹੁਤ ਹੀ ਭਾਰੀ ਕੀਮਤ 'ਤੇ ਜਗ੍ਹਾ ਖਰੀਦੀ ਸੀ, ਸੋਨੇ ਦੀਆਂ ਅਸਰਫੀਆਂ ਨੂੰ ਵਿਛਾ ਕੇ, ਤੇ ਇਹ ਅੱਜ ਤੱਕ ਦੀ ਸਭ ਤੋਂ ਮਹਿੰਗੀ ਜ਼ਮੀਨ ਮੰਨੀ ਗਈ ਹੈ। ਦੋਸਤੋ, ਹੁਣ ਆਪਾਂ ਚੱਲੇ ਆਂ ਟੋਡਰਮੱਲ ਜੀ ਮਾਰਗ ਦੇ ਉੱਤੇ ਜਹਾਜ਼ੀ ਹਵੇਲੀ ਦੇਖਣ। ਹੁਣ ਆਪਾਂ ਆ ਗਏ ਦੋਸਤੋ ਰੇਲਵੇ ਫਾਟਕ ਦੇ ਨਾਲੋਂ, ਬਸ ਉੱਥੋਂ ਲਗਭਗ ਅੱਧਾ ਕਿਲੋਮੀਟਰ ਵੀ ਮਸਾਂ ਹੋਊ ਇਹ। ਤੁਸੀਂ ਦੇਖੋ ਖੱਬੇ ਹੱਥ ਜਹਾਜ਼ੀ ਹਵੇਲੀ, ਇਹਦਾ ਨਿਰਮਾਣ ਤੇ ਰੈਨੋਵੇਸ਼ਨ ਹੁਣ ਵੀ ਚੱਲਦੀ ਹੈ ਤੇ ਅੱਗੇ ਵੀ ਕਹਿੰਦੇ ਨੇ ਵੀ ਚੱਲਦੀ ਹੈ। ਹਾਂਜੀ ਦੋਸਤੋ, ਅੱਜ ਫੇਰ ਇੱਕ ਵਾਰ Sohan Biru Travel Vlog ਤੇ ਤੁਹਾਡਾ ਸਵਾਗਤ ਹੈ ਤੇ ਮੈਂ ਸੋਹਣ ਮਟੋਰਡਾ, ਨਾਲ ਮੇਰੇ ਵੀਰਪਾਲ, ਤੇ ਅਸੀਂ ਦੋਨੋਂ ਤੁਹਾਨੂੰ ਦਿਖਾਵਾਂਗੇ ਜਿਹੜੀ ਟੋਡਰਮੱਲ ਦੀ ਜਹਾਜ਼ ਹਵੇਲੀ ਸਾਡੇ ਪਿਛਲੇ ਪਾਸੇ ਤੁਸੀਂ ਦੇਖ ਰਹੇ ਹੋ। ਤੁਹਾਨੂੰ ਇਸ ਬਾਰੇ ਪੂਰੀ ਜਾਣਕਾਰੀ ਵੀ ਦਿੰਦੇ ਹਾਂ ਤੇ ਅੱਗੇ ਤੁਹਾਨੂੰ ਪੂਰੀ ਹਵੇਲੀ ਦਾ ਦ੍ਰਿਸ਼ ਦਿਖਾਉਂਦੇ ਹਾਂ। ਆਓ ਹੁਣ ਆਪਾਂ ਚੱਲਦੇ ਹਾਂ ਜਹਾਜ਼ੀ ਹਵੇਲੀ ਵੱਲ। ਸਰਹਿੰਦ ਸਭਾ ਦੇ ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲਾ, ਉਹਦੇ ਕਰਕੇ ਇੱਥੇ ਜਿਹੜੀ ਸੰਗਤ ਬਹੁਤ ਆਉਂਦੀ ਆ ਇਸ ਹਵੇਲੀ ਨੂੰ ਦੇਖਣ ਲਈ। ਤੁਸੀਂ ਸਾਹਮਣੇ ਦੇਖ ਰਹੇ ਹੋ ਜਹਾਜ਼ੀ ਹਵੇਲੀ, ਜਿਹਦੀ ਹਿਸਟਰੀ ਬਾਰੇ ਵੀ ਤੁਹਾਨੂੰ ਜਾਣੂ ਕਰਵਾਉਂਦੇ ਆ ਤੇ ਅੰਦਰੋਂ ਇਹਨੂੰ ਪੂਰੀ ਤਰ੍ਹਾਂ ਦਿਖਾਉਂਦੇ ਆ ਤੁਹਾਨੂੰ ਵੀ ਕਦੋਂ ਦੀ ਇਹ ਬਣੀ ਹੋਈ ਹੈ ਤੇ ਹੁਣ ਇਹ ਕਿਹੜੇ ਪਿੰਡ ਦੀ ਮਲਕੀਅਤ ਦੇ ਵਿੱਚ ਹੈ। ਤੁਹਾਨੂੰ ਸਾਰੀ ਜਾਣਕਾਰੀ ਇਸ ਹਵੇਲੀ ਬਾਰੇ ਦਿੰਦੇ ਆ। ਤੁਸੀਂ ਫਿਲਹਾਲ ਬਾਹਰੋਂ ਦੇਖ ਰਹੇ ਹੋ ਜਿਹੜਾ ਦੀਵਾਨ ਟੋਡਰਮੱਲ, ਉਹਨਾਂ ਦੀ ਜਹਾਜ਼ ਹਵੇਲੀ। ਆਪਾਂ ਇਹਦੇ ਬਾਹਰੀ ਸਾਈਡ ਤੋਂ ਜਿੱਥੋਂ ਆਪਾਂ ਐਂਟਰੀ ਕੀਤੀ ਹੈ, ਆਹ ਦੇਖੋ ਇੱਥੋਂ ਆਪਾਂ ਐਂਟਰ ਹੋਏ ਹਾਂ ਹਵੇਲੀ ਦੇ ਜਿਹੜਾ ਪਰਿਸਰ ਹੈ ਉਹਦੇ ਵਿੱਚ। ਇੱਥੋਂ ਹੀ ਤੁਹਾਨੂੰ ਪਹਿਲਾਂ ਦਿਖਾਉਂਦੇ ਹਾਂ। ਦੇਖੋ ਤੁਸੀਂ ਕਿੰਨੀਆਂ ਕਿੰਨੀਆਂ ਚੌੜੀਆਂ ਇਹਦੀਆਂ ਕੰਧਾਂ ਸੀ। ਹੁਣ ਚਾਹੇ ਇਹ ਢਹਿ ਢੇਰੀ ਹੋ ਗਈ, ਪਰ ਕਿਸੇ ਵੇਲੇ ਇਸ ਹਵੇਲੀ ਦਾ ਜਿਹੜਾ ਬਣਤਰ ਹੈ ਉਹ ਦੇਖੋ ਤੁਸੀਂ ਕਿੰਨੀ ਮਜ਼ਬੂਤੀ ਨਾਲ ਬਣੀ ਹੋਊਗੀ। ਜਿਹੜੀਆਂ ਸਰਹੰਦੀ ਇੱਟਾਂ ਲੱਗੀਆਂ ਨੇ ਬਰੀਕ ਬਰੀਕ, ਪਤਲੀਆਂ ਪਤਲੀਆਂ, ਤੇ ਨਾਲ ਚੂਨੇ ਦੇ ਵਿੱਚ ਚਣਾਈ ਹੋਈ ਹੋਈ ਹੈ। ਤੁਸੀਂ ਦੇਖੋ ਇਹ ਨਾਲ ਇੱਕ ਬੇਰੀ ਦਾ ਜਿਹੜਾ ਦਰਖਤ ਖੜਾ ਇਹਦੇ ਕੋਨੇ ਦੇ ਉੱਤੇ। ਇਹ ਬੇਰੀ ਦਾ ਦਰਖਤ ਵੱਡਾ ਹੋਣ ਕਰਕੇ ਇਹਦੇ ਵਿੱਚ ਵੀ ਜਿਹੜਾ ਇਹਦੇ ਆਲੇ ਦੁਆਲੇ ਥੰਮ ਥੜਾ ਬਣਾਇਆ, ਉਹਦੇ ਵਿੱਚ ਵੀ ਤੇੜਾਂ ਪੈ ਗਈਆਂ। ਦੇਖੋ ਤੁਸੀਂ ਹਵੇਲੀ ਕਿੰਨੀ ਮਜ਼ਬੂਤੀ ਨਾਲ ਉਸ ਸਮੇਂ ਬਣੀ ਸੀ ਤੇ ਅੱਜ ਇਹ ਲਗਭਗ 450 ਸਾਲ ਪੁਰਾਣੀ ਹਵੇਲੀ ਹੈ, ਜਿਸ ਕਰਕੇ ਇਹ ਕਾਫੀ ਜ਼ਿਆਦਾ ਇਹਦੇ ਵਿੱਚ ਇਹ ਢਹਿ ਢੇਰੀ ਹੋ ਗਈ। ਤੁਸੀਂ ਦੇਖੋ, ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਆ।
ਰਾਈਟ ਹੈਂਡ ਸਾਈਡ ਤੋਂ ਦੇਖ ਰਿਹਾ, ਆਹ ਦੇਖੋ ਤੁਸੀਂ ਕਿਸ ਤਰ੍ਹਾਂ ਦਾ ਇਹਦਾ ਸਟਰਕਚਰ ਹੈ ਜਿਹੜਾ ਬਣਿਆ ਹੋਇਆ ਹਵੇਲੀ ਦਾ। ਦੇਖੋ ਕਿੰਨੀ ਮਜ਼ਬੂਤੀ ਨਾਲ ਬਣੀ ਹੋਈ ਹੈ। ਇਹ ਆਪਾਂ ਨੂੰ ਫਿਲਹਾਲ ਪਤਾ ਨਹੀਂ ਵੀ ਜਿਹੜਾ ਇਹ ਰੂਮ ਹੈ ਜਾਂ ਇਹ ਕੋਈ ਕਿਚਨ ਦਾ ਕੋਈ ਪਾਰਟ ਹੈ, ਇਹਦੇ ਬਾਰੇ ਆਪਾਂ ਨੂੰ ਹਜੇ ਸਮਝ ਨਹੀਂ ਲੱਗ ਰਹੀ ਵੀ ਇਹ ਹਵੇਲੀ ਦੇ ਵਿੱਚ ਇਹ ਜਿਹੜੀਆਂ ਕੰਧਾਂ ਬਣੀਆਂ ਨੇ ਜਾਂ ਅੱਧੀ ਪਚੱਧੀ ਇਹ ਢਹਿ ਗਈ ਤਾਂ ਇਹ ਕਿਸ ਤਰ੍ਹਾਂ ਦੇ ਕਮਰੇ ਜਾਂ ਬੈੱਡਰੂਮ ਜਾਂ ਕੋਈ ਕਿਚਨ ਜਾਂ ਬਾਥਰੂਮ ਕਿਸ ਤਰ੍ਹਾਂ ਦੇ ਨੇ। ਪਰ ਤੁਸੀਂ ਇਹਦੇ ਬਣਨ ਦੀ ਮਜ਼ਬੂਤੀ ਦੇਖੋ, ਕਿੰਨੀਆਂ ਕਿੰਨੀਆਂ ਚੌੜੀਆਂ ਇਹਦੀਆਂ ਕੰਧਾਂ ਨੇ। ਦੇਖੋ ਕਿੰਨੀ ਵਿਸ਼ਾਲ ਹਵੇਲੀ ਸੀਗੀ ਇਹ, 450 ਸਾਲ ਲਗਭਗ ਪੁਰਾਣੀ ਹਵੇਲੀ ਹੈ ਇਹ। ਦੀਵਾਨ ਟੋਡਰਮੱਲ, ਦੀਵਾਨ ਟੋਡਰਮੱਲ ਬਾਰੇ ਤੁਸੀਂ ਜਾਣਦੇ ਹੀ ਹੋਵੋਗੇ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦਾ ਦਾਹ ਸੰਸਕਾਰ ਕਰਨ ਲਈ ਤੇ ਮਾਤਾ ਗੁਜਰੀ ਦਾ ਦਾਹ ਸੰਸਕਾਰ ਕਰਨ ਲਈ ਜ਼ਮੀਨ ਖਰੀਦੀ ਸੀਗੀ। ਤੇ ਉਹ ਜ਼ਮੀਨ ਕਿੰਨੀ ਮਹਿੰਗੀ ਖਰੀਦੀ ਸੀ? ਉਹ ਇੰਨੀ ਮਹਿੰਗੀ ਖਰੀਦੀ ਸੀ ਕਿ ਅੱਜ ਤੱਕ ਉਸ ਲੈਵਲ ਤੱਕ ਕਿਸੇ ਨੇ ਵੀ ਉਨੀ ਮਹਿੰਗੀ ਜ਼ਮੀਨ ਅੱਜ ਤੱਕ ਨਹੀਂ ਖਰੀਦੀ, ਜਿਹੜੀ ਕਿ ਸੋਨੇ ਦੀਆਂ ਮੋਹਰਾਂ ਵਿਛਾ ਕੇ ਜ਼ਮੀਨ ਖਰੀਦੀ ਸੀ। ਉਸ ਦੇ ਮਾਲਕ ਦੀਵਾਨ ਟੋਡਰਮੱਲ ਦੀ ਇਹ ਹਵੇਲੀ ਤੁਸੀਂ ਦੇਖ ਰਹੇ ਹੋ, ਜਿਹੜੀ ਸਮੇਂ ਦੇ ਨਾਲ ਨਾਲ ਢਹਿ ਢੇਰੀ ਹੋ ਗਈ। ਦੇਖੋ ਇਹ ਸਾਰਾ ਕੁਝ ਲਿਖ ਕੇ ਲਾਇਆ ਉੱਪਰ ਵੀ ਜਿਹੜਾ ਪੁਰਾਣਾ ਪਲਾਸਟਰ ਉਹ ਕਿਸ ਤਰ੍ਹਾਂ ਦਾ ਹੁੰਦਾ ਸੀਗਾ। ਤੇ ਆਹ ਇਹ ਜਹਾਜ਼ੀ ਹਵੇਲੀ, ਆਹ ਦੇਖੋ ਜਹਾਜ਼ੀ ਹਵੇਲੀ ਦਾ ਬਾਰੇ ਲਿਖਿਆ ਵੀ ਇੱਥੇ ਇਹਦਾ ਨਿਰਮਾਣ ਕਾਰਜ ਹੁਣ ਚੱਲ ਰਿਹਾ ਹੈ। ਉਹਨਾਂ ਦੀ ਜਿਹੜੀ ਦੀਵਾਨ ਟੋਡਰਮੱਲ ਸੀਗੇ, ਉਹਨਾਂ ਦੀ ਰਿਹਾਇਸ਼ੀ ਹਵੇਲੀ ਸੀਗੀ ਇਹ। ਦੇਖੋ ਤੁਸੀਂ ਉੱਪਰ ਤੱਕ ਕਿੰਨੇ ਮੰਜ਼ਲੀ ਸੀਗੀ, ਬਹੁਤ ਵੱਡਾ ਸਟਰਕਚਰ ਸੀ ਤੇ ਬਹੁਤ ਮਜ਼ਬੂਤੀ ਨਾਲ ਇਹ ਬਣੀ ਹੋਈ ਹਵੇਲੀ ਸੀ। ਦੇਖੋ ਹੁਣ ਇਹਦੀ ਰਿਪੇਅਰ ਚੱਲ ਰਹੀ ਹੈ। ਜਿਵੇਂ ਆਹ ਦੇਖੋ ਵਿੱਚ ਇਹਨਾਂ ਨੇ ਜਿਹੜੇ ਸਰੀਆਂ ਦੇ ਟੁਕੜੇ ਵਿੱਚ ਪਾ ਕੇ ਇਹਦੀ ਰਿਪੇਅਰ ਹੋ ਰਹੀ ਹੈ ਤੇ ਇਹਨੂੰ ਦੁਬਾਰਾ ਤਿਆਰ ਕੀਤਾ ਜਾ ਰਿਹਾ। ਤੇ ਇਹ ਜਿਹੜੀ ਸੰਗਤ ਹੈ ਇਹ ਅੰਮ੍ਰਿਤਸਰ ਦੇ ਨੇੜੇ ਆਈ ਹੈ। ਵੀਰ ਜੀ ਕਿੱਥੋਂ ਆਏ ਹੋ ਤੁਸੀਂ?
ਅਸੀਂ ਅੰਮ੍ਰਿਤਸਰ ਤੋਂ ਆਏ ਵੀਰੇ, ਖਾਸ ਅੰਮ੍ਰਿਤਸਰ ਤੋਂ।
ਖਾਸ ਅੰਮ੍ਰਿਤਸਰ ਤੋਂ, ਠੀਕ ਹੈ ਜੀ।
ਹਾਂਜੀ, ਗੁਰਦੁਆਰਾ ਸ਼ਹੀਦਾਂ ਸਾਹਿਬ ਲਾਗੇ।
ਤੁਹਾਨੂੰ ਕੀ ਪਤਾ ਜੀ ਇਹਦੇ ਦੀਵਾਨ ਟੋਡਰਮੱਲ ਬਾਰੇ?
ਅਸੀਂ ਅੱਜ ਵੇਖਣ ਆਏ ਹਾਂ ਜੀ ਇੱਥੇ ਇਹ ਦੀਵਾਨ ਟੋਡਰਮੱਲ ਜੀ ਉਹ ਨੇ ਜਿਨ੍ਹਾਂ ਨੇ ਦੂਜਾ ਛੋਟੇ ਸਾਹਿਬਜ਼ਾਦਿਆਂ ਵਾਸਤੇ ਜਗ੍ਹਾ ਖਰੀਦੀ ਹੋਈ ਸੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਦੁਨੀਆ ਦੀ ਸਭ ਤੋਂ ਜਗ੍ਹਾ ਮਹਿੰਗੀ ਹੈ ਜਿਹੜੀ ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ।
ਠੀਕ ਹੈ। ਤੁਹਾਨੂੰ ਪਤਾ ਵੀ ਕਿੰਨੇ 'ਚ ਖਰੀਦੀ ਸੀਗੀ ਇਹ ਜਗ੍ਹਾ?
ਇਹ ਇਤਿਹਾਸ ਅੱਜ ਜਾਣੂ ਕਰਾਂਗੇ ਅੱਜ।
ਹਾਂ, ਇਹਦੇ ਬਾਰੇ ਮੈਂ ਤੁਹਾਨੂੰ ਦੱਸਦਾ, ਇਹ 7800 ਮੋਹਰਾਂ ਵਿਛਾ ਕੇ,
ਜੀ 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 ਹਾਂਜੀ ਜੀ, ਖੜੀਆਂ ਕਰਕੇ ਤੇ ਹਾਂਜੀ।
ਹਾਂ 7800 ਮੋਹਰਾਂ ਮਤਲਬ ਚਿਣ ਕੇ ਜਿੰਨੀ ਜਗ੍ਹਾ ਮਤਲਬ ਕਵਰ ਕੀਤੀ, ਉਹ ਜਗ੍ਹਾ ਦਾਹ ਸੰਸਕਾਰ ਲਈ ਇਹਨਾਂ ਨੇ ਲਈ ਸੀਗੀ, ਮਤਲਬ ਦੀਵਾਨ ਟੋਡਰਮੱਲ ਨੇ।
ਜੀ ਜੀ ਕਬਰ ਕੀਤੀ ਸੀ। ਹਾਂਜੀ
ਤੇ ਬਹੁਤ ਜ਼ਿਆਦਾ ਕੋਸਟਲੀ ਸੀਗੀ ਤੇ ਅੱਜ ਤੱਕ ਇੰਨੀ ਮਹਿੰਗੀ ਜ਼ਮੀਨ ਕਿਤੇ ਨਹੀਂ ਵਿਕੀ।
ਜੀ ਜੀ। ਦੁਨੀਆ
ਇਹ ਜਿਹੜਾ ਫਾਊਂਟੇਨ ਦੀ ਜਗ੍ਹਾ, ਇਹ ਪਿੱਟ ਬਣਿਆ ਹੋਇਆ ਵੱਡਾ, ਇਹਦੇ ਬਾਰੇ ਵੀਰ ਜੀ ਦੱਸਣਗੇ ਵੀ ਇਹ ਕਿਸ ਕੰਮ ਆਉਂਦਾ ਸੀਗਾ ਇਹ ਹਵੇਲੀ ਦੇ ਵਿੱਚ, ਇਹਦੇ ਬਾਰੇ ਇਹ ਦੱਸਣਗੇ।
ਜੀ, ਇਹ ਜਿਹੜਾ ਫੁਹਾਰਾ ਸੀਗਾ ਜੀ, ਅਸਲ ਦੇ ਵਿੱਚ ਇਹ ਫੁਹਾਰਾ ਪਹਿਲਾਂ ਕਨੈਕਟ ਸੀਗਾ ਉਹ ਬਿਲਕੁਲ ਸਾਹਮਣੇ ਆਪ ਜੀ ਬੈਕ ਸਾਈਡ ਤੇ ਨਾ ਉਹ ਦਰਖਤ ਦੇਖ ਰਹੇ ਹੋ ਜੀ, ਉਹ ਦਰਖਤ ਜਿਹੜਾ ਕੇਲੇ ਦਾ ਦਰਖਤ ਹੈ ਨਾ ਜੀ, ਉੱਥੇ ਜੀ ਇੱਥੇ ਇਹ ਹਵੇਲੀ ਦਾ ਇੱਕ ਵਾਟਰ ਟੈਂਕ ਸੀਗਾ ਜਿਹਨੂੰ ਆਪਾਂ ਖੂਹ ਕਹਿ ਦਿੰਦੇ ਜੀ।
ਹਾਂਜੀ ਹਾਂਜੀ ਹਾਂਜੀ। ਅੱਛਾ, ਉੱਥੇ ਕੇਲਿਆਂ ਦੇ ਵਿੱਚ।
ਉਹ ਅਸੀਂ ਸਕੈਨਿੰਗ ਦੇ ਵਿੱਚ ਪਤਾ ਕਰਿਆ, ਕੋਈ ਅਸੀਂ ਆਪਣੇ ਕੋਲੋਂ ਨਹੀਂ ਕਹਿ ਰਹੇ।
ਠੀਕ ਹੈ ਜੀ।
ਜਿਸ ਟਾਈਮ ਅਸੀਂ GPS scanning ਕਰਵਾਈ ਹੈ ਤਾਂ ਸਾਨੂੰ ਇਹ ਪਤਾ ਲੱਗਿਆ ਵੀ ਅੰਡਰ ਬ੍ਰਿਜ ਵੀ ਇੱਥੇ ਹਵੇਲੀ ਦੀ ਨਾਲ ਅਟੈਚ ਹੋਰ ਕੀ ਕੀ ਇਮਾਰਤਾਂ ਨੇ। ਤਾਂ ਸਭ ਤੋਂ ਪਹਿਲਾਂ ਜੀ ਸਾਨੂੰ ਤਾਂ ਉਹ ਜਿਹੜਾ ਫੁਹਾਰਾ ਮਿਲਿਆ ਸੀਗਾ, ਫੁਹਾਰੇ ਦੇ ਨਾਲ ਉੱਥੇ ਵਾਟਰ ਟੈਂਕ ਮਿਲਿਆ, ਉਹ ਫਿਰ ਪਾਣੀ ਵਾਇਆ ਡਰੇਨ ਹੁੰਦਾ ਹੋਇਆ ਇਸ ਫੁਹਾਰੇ ਦੇ ਵਿੱਚ ਆਉਂਦਾ ਸੀਗਾ।
ਠੀਕ।
ਫੁਹਾਰੇ ਉਹ ਬਿਲਕੁਲ ਆਪ ਜੀ ਨਾਲ ਹੀ ਦੇਖ ਵੀ ਰਹੇ ਹੋ ਲਾਸਟ ਦੇ ਵਿੱਚ
ਆਹ ਦੇਖੋ ਜੀ, ਜਿਹੜੇ ਇੱਥੇ ਤੁਹਾਨੂੰ ਮੋਗਾ ਦਿਖਾਈ ਦੇ ਰਿਹਾ, ਆਹ ਵਾਲੀ ਪਾਈਪ ਦਾ ਜਿਹੜੀ ਐਂਡਿੰਗ ਆ, ਇਹ ਉੱਥੋਂ ਆਉਂਦਾ ਸੀ ਜਿਹੜਾ ਤੁਹਾਨੂੰ ਉਹ ਮਤਲਬ ਜਿੱਥੇ ਕੇਲੇ ਬੀਜੇ ਹੋਏ ਨੇ, ਉਹ ਦੇਖੋ ਤੁਸੀਂ ਕੇਲੇ ਖੜੇ ਨੇ ਜਿਹੜੇ, ਉਹ ਲਗਭਗ 100 ਮੀਟਰ ਤੋਂ ਵੱਧ ਹੋਊ ਵੀਰ ਜੀ।
ਜੀ। ਬਿਲਕੁਲ ਇਹ ਆਪ ਜੀ ਦੇਖੋ ਡਿਫਰੈਂਸ ਕਿੰਨਾ ਇਹਨਾਂ ਦਾ।
ਹਾਂਜੀ,
ਤੇ ਇੱਥੋਂ ਫਿਰ ਜੀ ਇਹ ਫੁਹਾਰਾ ਜਿਹੜਾ ਹੁੰਦਾ ਹੋਇਆ ਜਦ ਇਹ ਓਵਰਫਲੋ ਹੋ ਜਾਂਦਾ ਸੀਗਾ, ਭਰ ਜਾਂਦਾ ਸੀਗਾ, ਤੇ ਉਹ ਫਿਰ ਜੀ ਇੱਥੋਂ ਬਿਲਕੁਲ ਸਾਹਮਣੇ ਜੀ ਆਹ ਵਾਟਰ ਚੈਨਲ ਦੇਖ ਰਹੇ ਹੋ ਆਪਾਂ ਨਾਲੀ ਜੀ, ਉਹ ਸਾਹਮਣੇ ਨਾਲੀ ਹੈ ਜੀ, ਉਹ ਨਾਲੀ ਦੇ ਵਿੱਚੋਂ ਪਾਣੀ ਹੁੰਦਾ ਹੋਇਆ ਉਹ ਅੱਗੇ ਜੀ ਅਸੀਂ ਜਿਹੜੀ ਹਵੇਲੀ ਦੇ ਨਾਲ ਅਟੈਚ ਫਾਊਂਟੇਨ ਹੁਣ ਕੱਢੇ ਨੇ ਰੀਸੈਂਟ, ਇਹ ਪਹਿਲਾਂ ਮਿੱਟੀ ਦੇ ਥੱਲੇ ਦਫਨ ਸੀਗੇ ਜੀ।
ਹੁੰਦਾ ਸੀ। ਹਾਂਜੀ ਹਾਂਜੀ, ਆਹ ਦੇਖੋ। ਹਾਂਜੀ, ਠੀਕ ਹੈ ਜੀ।
ਤੇ ਉਹ ਮਿੱਟੀ ਬਿਲਕੁਲ ਜੀ ਅਸੀਂ ਇੱਥੋਂ ਚੱਕ ਕੇ ਜੀ ਉੱਧਰ ਸ਼ਿਫਟ ਕਰੀ ਆ, ਉਹ ਬਿਲਕੁਲ ਸਾਹਮਣੇ ਜਿੱਥੇ ਹੁਣ ਪਾਰਕ ਦੇ ਕੰਮ ਆ ਰਹੀ ਹੈ ਜੀ। ਇਹ
ਆਹ ਦੇਖੋ ਜੀ, ਇਹ ਸਾਰੀ ਹਵੇਲੀ ਦੇ ਵਿੱਚੋਂ ਜਿਹੜੀ ਮਿੱਟੀ ਕੱਢੀ ਹੈ ਇਹਨਾਂ ਨੇ, ਉਹ ਸਾਰੀ ਜਿੱਥੇ ਆ ਗੱਡੀਆਂ ਦੀ ਪਾਰਕਿੰਗ ਆ ਉੱਥੇ ਪਹੁੰਚਾਤੀ, ਮਤਲਬ ਇੰਨੀ ਜ਼ਿਆਦਾ ਮਿੱਟੀ ਨਿਕਲੀ ਆ ਇਹ।
ਘੱਟੋ ਘੱਟ ਜੀ 6.5-7 ਫੁੱਟ ਇੱਥੋਂ ਮਿੱਟੀ ਕੱਢੀ ਹੈ ਜੀ। ਮਿੱਟੀ ਕੱਢਣ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਹਵੇਲੀ ਦੇ ਨਾਲ ਹੋਰ ਅਟੈਚ ਫਾਊਂਟੇਨ ਸੀਗੇ ਜੀ।
ਠੀਕ ਹੈ ਜੀ।
ਤੇ ਉਹ ਫਾਊਂਟੇਨ ਅਸੀਂ ਤਰਪਾਲ ਦੇ ਥੱਲੇ ਆ ਉਹ, ਉਹਦੇ ਵਿੱਚ ਜੀ ਸਾਰੇ ਫੁਹਾਰੇ ਅਟੈਚ ਨੇ।
ਠੀਕ ਹੈ ਜੀ।
ਜਦ ਇੱਥੋਂ ਪਾਣੀ ਡਰੇਨ ਹੁੰਦਾ ਹੋਇਆ ਫੁਹਾਰਿਆਂ ਦੇ ਵਿੱਚ ਚਲੇ ਜਾਂਦਾ ਸੀ ਤਾਂ ਜਿੱਡਾ ਹਵੇਲੀ ਦਾ ਸਟਰਕਚਰ ਸੀਗਾ ਉਹ ਪਾਣੀ ਐ ਬਿਲਕੁਲ ਫੈਲ ਜਾਂਦਾ ਸੀਗਾ ਜੀ, ਸਾਰੇ ਕਿਤੇ ਫੈਲ ਜਾਂਦਾ ਸੀਗਾ, ਪ੍ਰੈਸ਼ਰ ਬਣ ਜਾਂਦਾ ਸੀਗਾ।
ਠੀਕ ਹੈ ਜੀ। ਮਤਲਬ ਸਾਰੇ ਕਿਤੇ ਪ੍ਰੈਸ਼ਰ ਬਣ ਜਾਂਦਾ ਸੀ ਉਹਦਾ। ਠੀਕ ਹੈ ਜੀ।
ਤੇ ਫਿਰ ਉਹ ਇਹ ਕਿਉਂਕਿ ਘਰ ਤਾਂ ਹੁਣ ਬਣਿਆ ਨਾ, ਇਹ ਆਬਾਦੀ ਹੁਣ ਆਈ ਹੈ।
ਠੀਕ ਹੈ ਜੀ।
ਮੈਂ ਗੱਲ ਕਰਦਾ ਜਿਸ ਟਾਈਮ ਹਵੇਲੀ ਦਾ ਸਟਰਕਚਰ ਤਿਆਰ ਹੋਇਆ ਸੀਗਾ ਜੀ ਪੁਰਾਣਾ, 445 ਸਾਲ ਪਹਿਲਾਂ ਜੀ।
445 ਸਾਲ ਪੁਰਾਣੀ ਗੱਲ ਹੈ ਜੀ।
ਜੀ ਪੁਰਾਣੀ ਗੱਲ ਮੈਂ ਦੱਸ ਰਿਹਾ ਕਿਉਂਕਿ ਉੱਥੋਂ ਫਿਰ ਇਹ ਸਟਰਕਚਰ ਦੂਰੋਂ ਐਂ ਲੱਗਦਾ ਸੀਗਾ ਕੋਈ ਜਹਾਜ਼ ਪਾਣੀ ਦੇ ਵਿੱਚ ਚੱਲ ਰਿਹਾ ਜੀ, ਕਿਉਂਕਿ ਇਹ ਪਾਣੀ ਦੇ ਵਿੱਚ ਸਰਾਊਂਡਡ ਹੋ ਜਾਂਦੀ ਸੀਗੀ, ਪਾਣੀ 'ਚ ਘਿਰ ਜਾਂਦੀ ਸੀ ਹਵੇਲੀ ਜੀ।
ਠੀਕ ਹੈ ਜੀ।
ਤੇ ਉਹਦੇ ਕਰਕੇ ਜੀ ਇਹਦਾ ਫਿਰ ਨਾਮ ਜਹਾਜ਼ ਹਵੇਲੀ ਪੈ ਗਿਆ। ਅਸਲ ਦੇ ਵਿੱਚ ਸਾਡੇ ਕੋਲ ਜਿਹੜੀ ਇੱਕ ਫੋਟੋ ਹੈ, ਅਸੀਂ ਸਾਡੀ ਫਾਊਂਡੇਸ਼ਨ ਹੈ ਜਿਹੜੀ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ, ਸਾਡੇ ਪ੍ਰਧਾਨ ਜੀ ਹੋ ਗਏ, ਸਾਡੇ ਜਿਹੜੇ ਕਹਿਣਾ ਮਤਲਬ ਵੀ ਫਾਊਂਡੇਸ਼ਨ ਦੇ ਸੀਨੀਅਰ ਮੈਂਬਰ ਹੋ ਗਏ ਜੀ, ਉਹ ਸਾਰੇ ਅਮਰੀਕਾ ਕੈਨੇਡਾ 'ਚ ਹੈ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਦੀ ਕਹਿਣਾ ਮਤਲਬ ਵੀ ਇੱਕ ਪੂਰੀ ਮਿਹਨਤ ਦੇ ਨਾਲ ਜੀ ਅਸੀਂ 113 ਸਾਲ ਪੁਰਾਣੀ ਫੋਟੋ ਉਹ ਅਸੀਂ ਬ੍ਰਿਟਿਸ਼ ਲਾਇਬ੍ਰੇਰੀ ਚੋਂ ਲੈ ਕੇ ਆਏ ਜੀ।
ਠੀਕ ਹੈ ਜੀ।
ਤੋਂ ਬ੍ਰਿਟਿਸ਼ ਲਾਇਬ੍ਰੇਰੀ ਜਿਹੜੀ ਫੋਟੋ ਅਸਲ ਦੇ ਵਿੱਚ ਸਾਨੂੰ ਹੁਣ ਮਿਲੀ ਹੈ, ਸਿਰਫ ਇੱਕੋ ਹੀ ਇਹ ਸੀਕਰੇਟ ਡਾਕੂਮੈਂਟ ਹੈ ਜਿਹੜਾ ਸਾਡੇ ਕੋਲ ਹੈ ਜੀ ਇਸ ਵਕਤ।
ਹਾਂਜੀ, ਜਿਸ ਦੇ ਆਧਾਰ ਤੇ ਇਹਦੀ ਮਤਲਬ ਰੀਸਟਰਕਚਰਿੰਗ ਹੋਣ ਲੱਗੀ।
ਇਹਦੀ ਰੀਸਟਰਕਚਰਿੰਗ ਹੋ ਰਹੀ ਹੈ, ਰੀਸਟੋਰ ਕਰਾਂਗੇ, then ਇਹਨੂੰ ਪ੍ਰੀਜ਼ਰਵ ਕਰ ਦਾਂਗੇ ਜੀ ਪ੍ਰੋਪਰ।
ਠੀਕ ਹੈ ਜੀ, ਠੀਕ ਹੈ।
ਤੇ ਇਹ ਸਾਡੀ ਫਾਊਂਡੇਸ਼ਨ ਹੈ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ, ਇਹ ਸੇਵਾ ਕਰਵਾ ਰਹੀ ਹੈ।
ਹਾਂ,
ਸਾਡੇ ਫਾਊਂਡੇਸ਼ਨ ਦੇ ਸੀਨੀਅਰ ਮੈਂਬਰ ਸਾਡੇ ਨਾਲ ਨੇ ਜੀ। ਤੇ ਪੰਜਾਬ ਸਰਕਾਰ ਵੱਲੋਂ ਵੀ ਸਾਨੂੰ ਪੂਰਾ ਸਹਿਯੋਗ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦਾ ਵੀ ਪੂਰਾ ਸਹਿਯੋਗ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਇਹ ਅਸਲ ਦੇ ਵਿੱਚ ਤੁਸੀਂ ਪਹਿਲਾਂ ਹਵੇਲੀ ਦਾ ਸਟਰਕਚਰ ਦਿਖਾਓ ਜੀ, ਇਹ ਪੂਰਾ ਪਲਸਤਰ ਸੀਗਾ।
ਹਾਂਜੀ, ਜਿਵੇਂ ਇਹ ਲਿਖਿਆ ਪੁਰਾਣਾ ਪਲਸਤਰ।
ਇਹ ਨਹੀਂ, ਇਹ ਹਵੇਲੀ ਟੋਟਲ ਪਲਸਤਰ ਸੀਗੀ ਜੀ।
ਠੀਕ ਹੈ। ਦੇਖੋ ਦੋਸਤੋ, ਜਿੱਥੋਂ ਆਹ ਪਲਸਤਰ ਦੀਆਂ ਐਂਡਿੰਗ ਮਤਲਬ ਉੱਪਰੋਂ ਖਰਾਬ ਹੋਇਆ ਤੇ ਉਹ ਪਲਸਤਰ ਅਜੇ ਖੜਾ ਜਿੱਥੇ ਮੈਂ ਤੁਹਾਨੂੰ ਹੁਣ ਫੋਕਸ ਕਰ ਰਿਹਾ।
ਹਾਂਜੀ,
ਇਹ ਸਾਰੀ ਹਵੇਲੀ ਪਹਿਲਾਂ ਪਲਸਤਰ ਸੀਗੀ।
ਪਲਸਤਰ ਸੀਗੀ। ਇਹ ਪਲਸਤਰ ਦੇ ਥੱਲੇ ਜੀ ਫਿਰ ਸਰਹੰਦੀ ਇੱਟਾਂ ਯੂਜ਼ ਕੀਤੀਆਂ ਗਈ ਸੀਗੀਆਂ ਜੀ।
ਠੀਕ ਹੈ ਜੀ।
ਇਹਦੇ 'ਚ ਫਿਰ ਸਰਹੱਦੀ ਇੱਟ ਯੂਜ਼ ਕੀਤੀ ਗਈ ਹੈ, ਕੁਛ ਮੁਗਲਾਂ ਦੇ ਟਾਈਮ ਦੀ ਵੀ ਇੱਟ ਵਰਤੀ ਗਈ ਹੈ ਜੀ।
ਅੱਛਾ ਜੀ।
ਤੇ ਇਹ ਸਟਰਕਚਰ ਤੁਸੀਂ ਦੇਖ ਰਹੇ ਹੋ। ਉਸ ਤੋਂ ਬਾਅਦ ਜੀ ਅੱਗੇ ਜਿਹੜਾ ਨੈਕਸਟ ਆਹ ਇੱਕ ਤੁਹਾਨੂੰ ਹੋਜ ਦਿਖੂਗਾ ਜੀ ਇੱਥੇ, ਉਹ ਪਾਣੀ ਵਾਲਾ ਜੀ। ਇਹਦੇ ਵਿੱਚ ਬਰੀਕ
ਹਾਂਜੀ, ਆਹ ਦੇਖੋ, ਆਹ ਹੌਦ ਬਾਰੇ ਗੱਲ ਕਰ ਰਹੇ ਨੇ ਵੀਰ ਜੀ।
ਇਹ ਜਿਹੜਾ ਹੋਜ ਹੈ, ਇਹਦੇ 'ਚ ਇੱਕ ਪਾਈਪ ਵੀ ਹੈਗਾ ਜੀ, ਦੇਖੋ ਮਿੱਟੀ ਦਾ ਪਾਈਪ, ਕਿਉਂਕਿ ਇਹ ਜਿਹੜਾ ਪਾਣੀ ਡਰੇਨ ਹੁੰਦਾ ਸੀਗਾ ਫੁਹਾਰੇ ਤੋਂ, ਤਾਂ ਇੱਧਰ ਵੀ ਨਾਲੇ ਬਿਲਕੁਲ ਪਾਈਪ ਸੀਗੇ ਨਾਲ ਅਟੈਚ ਹੋ ਗਏ ਜੀ।
ਠੀਕ ਹੈ ਜੀ। ਉਹ ਸਾਹਮਣੇ ਵੀ ਤੁਸੀਂ ਪਾਈਪ ਦੇਖ ਰਹੇ ਹੋ, ਹਾਂ, ਮਿੱਟੀ ਦਾ ਪਾਈਪ।
ਇਹ ਪਾਣੀ ਇੱਧਰ ਨੂੰ ਅੰਦਰ ਹਵੇਲੀ ਨੂੰ ਠੰਡਾ ਤੇ ਗਰਮ ਰੱਖਣ ਵਾਸਤੇ ਜੀ ਇੱਕ ਵਰਕ ਕਰਦਾ ਸੀਗਾ, ਕਿਉਂਕਿ ਹਵੇਲੀ
ਠੀਕ ਹੈ ਜੀ। ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਵੱਡਾ ਪਿੱਟ, ਮਤਲਬ ਉਸੇ ਨਾਲ ਸੰਬੰਧਿਤ ਇਹ ਕਨੈਕਟਡ ਜਿਹੜਾ ਪਿੱਟ ਹੈ ਇਹ ਹੈ ਜੀ।
ਬਿਲਕੁਲ ਉਹਦੇ ਨਾਲ ਹੈ ਜੀ। ਇਹ ਜੀ ਇਹ ਵੀ ਧਰਤੀ ਦੇ ਅੰਦਰ ਹੀ ਦਫਨ ਸੀਗਾ।
ਠੀਕ ਹੈ ਜੀ, ਠੀਕ ਹੈ ਜੀ,
ਇੱਥੇ ਘੱਟੋ ਘੱਟ 7 ਫੁੱਟ ਜੀ ਮਿੱਟੀ ਚੱਕ ਕੇ ਫਿਰ ਸਾਨੂੰ ਪਤਾ ਲੱਗਿਆ ਵੀ ਇਹ ਹਵੇਲੀ ਦਾ ਤਹਿਖਾਨਾ ਵੀ ਹੈ, ਜਿਹਨੂੰ ਆਪਾਂ ਬੇਸਮੈਂਟ ਕਹਿ ਦਿੰਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ,
ਇਹ ਉਹਨਾਂ ਦੇ ਵਰਕਰ ਲਈ ਕੰਮ ਹੁੰਦਾ ਹੋਊਗਾ ਜਾਂ ਇਹਨਾਂ ਦਾ ਕੋਈ ਸਮਾਨ ਹੁੰਦਾ ਗਾ ਟੋਡਰਮੱਲ ਜੀ ਦਾ, ਉਹ ਇੱਥੇ ਜੀ ਰੱਖਿਆ ਜਾਂਦਾ ਸੀਗਾ ਜੀ।
ਠੀਕ ਹੈ ਜੀ, ਠੀਕ ਹੈ ਜੀ,
ਇਹ ਉਸ ਤੋਂ ਬਾਅਦ ਜੀ ਤੂੰ ਆਪ ਜੀ ਇਹ ਫਸਟ ਫਲੋਰ ਆ ਗਿਆ ਜੀ।
ਠੀਕ ਹੈ ਜੀ। ਚਲੋ ਜੀ, ਫਸਟ ਫਲੋਰ ਤੇ ਦਿਖਾਉਂਦੇ ਆ ਤੁਹਾਨੂੰ ਵੀ ਇੱਥੇ ਕੀ ਕੀ ਬਣਿਆ।
ਇੱਥੇ ਜੀ ਖੁਦ ਟੋਡਰਮੱਲ ਜੀ ਆਪ ਨਿਵਾਸ ਕਰਦੇ ਸੀਗੇ ਜੀ।
ਠੀਕ ਹੈ ਜੀ, ਠੀਕ ਹੈ ਜੀ,
ਬਹੁਤ ਪਵਿੱਤਰ ਜਗ੍ਹਾ ਜੀ ਇਹ, ਠੀਕ ਹੈ। ਇਹ ਸਟਰਕਚਰ ਜਿਹੜਾ ਅਸਲ ਦੇ ਵਿੱਚ VIP structure ਸੀਗਾ ਜੀ।
ਠੀਕ ਹੈ ਜੀ,
ਇੱਥੇ ਟੋਡਰਮੱਲ ਜੀ ਉਹਨਾਂ ਦੇ ਪਰਿਵਾਰਕ ਮੈਂਬਰ ਜਾਂ ਕਹਿਣ ਮਤਲਬ ਵੀ ਉਹਨਾਂ ਦੇ ਹੋਰ ਜਿਹੜੇ ਰਿਲੇਟਿਵ ਉਹ ਰਹਿੰਦੇ ਸੀਗੇ ਜੀ।
ਠੀਕ ਹੈ ਜੀ।
ਇਹ ਮੇਨ ਹੈ ਜੀ ਸਟਰਕਚਰ ਇੱਥੇ।
ਦੇਖੋ ਜੀ, ਸ਼ਹੀਦੀ ਜੋੜ ਮੇਲੇ ਕਰਕੇ ਬਹੁਤ ਸੰਗਤ ਜੁੜਦੀ ਹੈ ਇੱਥੇ ਦੇਖਣ ਲਈ, ਇਸ ਕਰਕੇ ਇੱਥੇ ਭੀੜ ਰਹਿੰਦੀ ਹੈ ਲਗਭਗ। ਤੁਸੀਂ ਦੇਖ ਰਹੇ ਹੋ ਪੰਜਾਬ ਦੇ ਕੋਨੇ-ਕੋਨੇ ਕੀ ਦੁਨੀਆ ਦੇ ਕੋਨੇ-ਕੋਨੇ ਤੋਂ ਇਹ ਸੰਗਤ ਇਸ ਹਵੇਲੀ ਨੂੰ ਦੇਖਣ ਆ ਰਹੀ ਹੈ। ਤੁਸੀਂ ਦੇਖ ਰਹੇ ਹੋ ਦੀਵਾਨ ਟੋਡਰਮੱਲ ਦੀ ਜਹਾਜ਼ ਹਵੇਲੀ। ਦੇਖੋ, ਤੁਹਾਨੂੰ ਅੱਗੇ ਵੀ ਜਾਣਕਾਰੀ ਦਿੰਦੇ ਆ ਵੀ ਇਹ ਫਸਟ ਫਲੋਰ ਦੇ ਉੱਤੇ ਜਿਹੜਾ ਮਤਲਬ ਰੂਮ ਸੀਗਾ, ਇਹ ਦੀਵਾਨ ਟੋਡਰਮੱਲ ਦਾ ਪਰਸਨਲ ਰੂਮ ਸੀਗਾ, ਜਿੱਥੇ ਉਹਨਾਂ ਦੀ ਰਿਹਾਇਸ਼ ਸੀਗੀ। ਤੁਸੀਂ ਦੇਖੋ ਇਹ ਉੱਪਰੋਂ ਵੀ ਕਿਸ ਤਰ੍ਹਾਂ ਇਸ ਗੁੰਬਦ ਨੂੰ ਬਣਾਇਆ ਗਿਆ। ਦੇਖੋ ਸਰਹੰਦੀ ਇੱਟਾਂ ਕਿਸ ਤਰੀਕੇ ਨਾਲ ਚਿਣ ਕੇ ਗੁੰਬਦ ਬਣਿਆ ਇਹ।
ਇਹ ਅਸਲ ਦੇ ਵਿੱਚ ਇਹ 7 ਲੇਅਰ ਛੱਤ ਹੈ ਜੀ।
ਠੀਕ ਹੈ ਜੀ,
ਤੁਸੀਂ ਆਹ ਛੱਤ ਨੂੰ ਕਦੇ ਗਿਣ ਕੇ ਦੇਖੋ ਜੀ, 7 ਲੇਅਰ ਹੈ ਤੇ 7 ਲੇਅਰ ਛੱਤ ਕਦੇ ਗਿਰਦੀ ਨਹੀਂ ਹੈਗੀ ਜੇਕਰ ਇਹਨੂੰ ਕੋਈ ਨੁਕਸਾਨ ਨਾ ਕਰੇ ਜੀ।
ਠੀਕ ਹੈ ਜੀ,
ਅਸਲ ਵਿੱਚ ਇਹ ਹਵੇਲੀ ਪਹਿਲਾਂ ਕਮਰਸ਼ੀਅਲ ਤੌਰ 'ਤੇ ਵੀ ਵਰਤੀ ਗਈ ਸੀਗੀ। ਇੱਥੇ ਪਹਿਲਾਂ ਜਿਹੜੇ ਲੋਕਲ ਲੋਕ ਸੀਗੇ ਇਹਨੂੰ ਵਰਤੀ ਗਏ, ਇਹਦੇ 'ਚ ਡੰਗਰ ਬੰਨ੍ਹ ਤੇ ਜੀ, ਕਦੇ ਤੂੜੀ ਪਾਤੀ ਜੀ।
ਠੀਕ ਹੈ ਜੀ,
ਮੇਨ ਗਿਰਨ ਦਾ ਕਾਰਨ ਇਹ ਰਹੀ ਆ ਕਿਉਂਕਿ ਹਵੇਲੀ ਨੂੰ ਪ੍ਰੋਪਰ ਹਵਾ ਅਤੇ ਇਹਨੂੰ ਮੋਇਸਚਰ ਇਹਨੂੰ ਗਰਮੀ ਵੀ ਚਾਹੀਦੀ ਹੈ, ਕਿਉਂਕਿ ਜਿਹੜੇ ਜੀ ਬਿਲਕੁਲ ਉਹਦੇ ਕਰਕੇ ਵੀ ਮੇਨ ਗਿਰਨ ਦਾ ਕਾਰਨ ਇਹ ਹੈ ਕਿਉਂਕਿ ਜਿਹੜਾ ਇਹਦੇ 'ਚ ਚੂਨਾ ਵਰਤਿਆ ਗਿਆ ਜੀ, ਇਹਦੇ ਵਿੱਚ ਚੂਨਾ ਖਾਣ ਵਾਲੀਆਂ ਚੀਜ਼ਾਂ ਪੈਂਦੀਆਂ ਨੇ, ਦਾਲਾਂ ਪੈਂਦੀਆਂ ਨੇ, ਗੰਨੇ ਦਾ ਜੂਸ ਪੈਂਦਾ ਜੀ, ਗੁੜ ਪੈਂਦਾ, ਹੋਰ ਜਿਹੜਾ ਸਮਾਨ ਇਹਦੇ 'ਚ, ਤਾਂ ਇਹਦਾ ਪੇਸਟ ਤਿਆਰ ਕੀਤਾ ਜਾਂਦਾ ਜੀ।
ਠੀਕ ਹੈ, ਠੀਕ ਹੈ। ਜਿਹੜੀ ਵੈਂਟੀਲੇਸ਼ਨ ਨਹੀਂ ਹੋਈ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਅਤੇ ਪੇਸਟ ਤਿਆਰ ਕਰਨ ਕਰਕੇ ਜੀ ਫਿਰ ਇਹ ਹਵੇਲੀ ਦਾ ਜਿਹੜਾ ਮਸਾਲਾ ਤਿਆਰ ਹੁੰਦਾ, ਫਿਰ ਇਹਦੀ ਮਤਲਬ ਚਣਾਈ ਹੁੰਦੀ ਹੈ,
ਠੀਕ ਹੈ। ਉਸ ਮਤਲਬ ਚੂਨੇ ਦੇ ਵਿੱਚ ਚਣਾਈ ਹੋਈ ਹੋਈ ਹੈ ਤਾਂ ਕਿ ਵੀ ਇਹ ਬਿਲਕੁਲ ਵੀ ਹਿੱਲੇ ਨਾ, ਬਹੁਤ ਜ਼ਿਆਦਾ ਮਜ਼ਬੂਤੀ ਨਾਲ ਕੰਮ ਕੀਤਾ ਗਿਆ।
ਹਿੱਲੇ ਨਾ, ਕਿਉਂਕਿ ਇਹਦੀ ਸਟਰੈਂਥ ਜੀ 50 ਸਾਲ ਮਗਰੋਂ ਪਤਾ ਲੱਗਦੀ ਹੈ ਵੀ ਇਹ ਹਵੇਲੀ ਦੀ ਸਟਰੈਂਥ ਕਿੰਨੀ ਲੰਬੀ ਹੋਣੀ ਹੈ ਜੀ।
ਠੀਕ ਹੈ ਜੀ, ਠੀਕ ਹੈ। ਇਹ ਰੂਮ ਉਹਨਾਂ ਦਾ ਪਰਸਨਲ ਰੂਮ ਸੀਗਾ।
ਬਿਲਕੁਲ, ਇਹ ਸਾਰਾ VIP portion ਸੀਗਾ ਜੀ ਹਵੇਲੀ ਦਾ।
ਠੀਕ ਹੈ ਜੀ। ਉਹ ਦੇਖੋ ਜੀ, ਉੱਪਰ ਵੀ ਇਹ ਜਿਹੜਾ ਮਤਲਬ ਆਹ ਛੱਤ ਤਾਂ ਡਿੱਗੀ ਹੋਈ ਆ, ਤੁਸੀਂ ਦੇਖ ਰਹੇ ਹੋ ਇੱਥੇ, ਤੇ ਉਹਦੇ ਨਾਲ ਨਾਲ ਲੱਗਦਾ ਵੀ ਇੱਕ ਰੂਮ ਹੋਰ ਹੈ, ਉਹ ਤੁਹਾਨੂੰ ਨੈਕਸਟ ਅੱਗੇ ਦਿਖਾਉਂਦੇ ਆ, ਜਿਹਦੀ ਇੱਕ ਛੱਤ ਇਹਨਾਂ ਨੇ ਰਿਪੇਅਰ ਕਰ ਲਈ ਫਿਲਹਾਲ ਮੇਰੇ ਖਿਆਲ 'ਚ ਅੱਗੇ, ਜਿੱਥੇ ਲੋਹੇ ਦੀਆਂ ਰੌਣਾਂ ਇਹਨਾਂ ਨੇ ਵਿੱਚ ਫਿੱਟ ਕੀਤੀਆਂ ਨੇ। ਦੇਖੋ ਤੁਸੀਂ,
ਇਹ ਰੌੜਾਂ ਜੀ ਹੁਣ ਫਿੱਟ ਕਰੀਆਂ ਨੇ, ਇਹ ਇਹਦੀ ਕਲੰਪਿੰਗ ਕੀਤੀ ਗਈ ਹੈ ਕਿਉਂਕਿ ਇਹ ਪਹਿਲਾਂ ਤਰੇੜਾ ਖਾ ਗਈ ਸੀਗੀ ਤਕਰੀਬਨ ਸਾਰੀ ਉਹ।
ਹਾਂਜੀ, ਦੇਖੋ ਕਿਤੇ ਥਾਂ ਥਾਂ ਤੇ ਪੂਰੇ ਪੈਚ ਲਾ ਕੇ ਲੋਹੇ ਦੀਆਂ ਵੱਡੀਆਂ ਵੱਡੀਆਂ ਰਾੜਾਂ ਤੇ ਪੱਤੀਆਂ ਲਾ ਕੇ ਇਹਨਾਂ ਨੇ ਕਲੈਂਪ ਲਾ ਲਾ ਕੇ ਇਹਨੂੰ ਦੁਬਾਰੇ ਪ੍ਰੀਜ਼ਰਵ ਕਰ ਰਹੇ ਨੇ। ਦੇਖੋ ਤੁਸੀਂ, ਇਹ ਦੀਵਾਨ ਟੋਡਰਮੱਲ ਦੀ ਜਿਹੜੀ ਪਰਸਨਲ ਹਵੇਲੀ, ਜਿਹਨੂੰ ਜਹਾਜੀ ਹਵੇਲੀ ਤੁਸੀਂ ਉਹ ਦੇਖ ਰਹੇ ਹੋ। ਤੇ ਇਹ ਰੂਮ ਬਾਰੇ ਵੀ ਦੱਸੋ ਵੀਰ ਜੀ, ਇਹ ਰੂਮ ਦਾ ਕੀ?
ਇਹ ਰੂਮ ਤਕਰੀਬਨ ਉਹਨਾਂ ਦਾ ਕਹਿਣਾ ਮਤਲਬ ਜਿਵੇਂ ਆਪਣੇ ਪਰਸਨਲ ਤੌਰ 'ਤੇ ਵਰਤਦੇ ਸੀਗੇ ਜੀ। ਆਪਾਂ ਕਹਿਣਾ ਮਤਲਬ ਵੀ ਜਿਵੇਂ ਆਪਣਾ ਘਰ ਯੂਜ਼ ਕਰਦੇ ਹਾਂ, ਉੱਦਾਂ ਹੀ ਇਹ ਰੂਮ ਨੂੰ ਯੂਜ਼ ਕਰਦੇ ਸੀਗੇ ਜੀ ਉਹ। ਇਹ ਤਕਰੀਬਨ ਜੀ 5 ਮੰਜ਼ਿਲਾ ਹਵੇਲੀ ਹੈ।
ਠੀਕ ਹੈ ਜੀ,
ਜਿਹੜਾ ਲਾਸਟ ਦੇ ਵਿੱਚ ਗੁੰਮਟ ਹੈ ਉਹ ਵੀ ਇੱਕ ਮੰਜ਼ਿਲ ਹੈ ਜੀ, ਕੋਈ ਕਮਰਾ ਛੋਟਾ ਜਿਹਾ ਨਹੀਂ ਹੈਗਾ, ਬਹੁਤ ਵੱਡਾ ਕਮਰਾ ਹੈ ਜੀ ਉਹ।
ਠੀਕ ਹੈ। ਉਹ ਵੀ ਰੂਮ ਐਜ਼ ਏ ਰੂਮ ਵਰਤਿਆ ਸੀ।
ਬਿਲਕੁਲ ਰੂਮ ਇਹ ਪਤਾ ਲੱਗਦਾ ਵੀ ਉਸ ਲਾਸਟ ਦੇ ਵਿੱਚ ਜਾ ਕੇ ਜੀ ਉਹਨਾਂ ਦੇ ਸਿਕਿਉਰਿਟੀ ਗਾਰਡ ਰਹਿੰਦੇ ਸੀਗੇ।
ਠੀਕ ਹੈ ਜੀ।
ਜਿੱਥੇ ਜਿੱਥੇ ਸਿਕਿਉਰਿਟੀ ਗਾਰਡ ਦੀ ਨਿਗਾਹ ਜਾਂਦੀ ਸੀਗੀ ਉੱਥੋਂ ਤੱਕ ਹਵੇਲੀ ਦਾ ਰਕਬਾ ਸੀਗਾ ਜੀ, ਕਿਉਂਕਿ ਇਹ ਬਹੁਤ ਕਹਿਣ ਮਤਲਬ ਵੀ ਬਹੁਤ ਲਾਰਜ ਪ੍ਰੋਪਰਟੀ ਸੀਗੀ ਇਹਦੀ, ਕੋਈ ਆਮ ਹਵੇਲੀ ਨਹੀਂ ਹੈਗੀ ਜੀ ਇਹ।
ਠੀਕ ਹੈ ਜੀ, ਠੀਕ ਹੈ। ਤੇ ਇਹ ਹੁਣ ਕਿੰਨਵੀਂ ਮੰਜ਼ਿਲ ਹੋ ਗਈ ਜਿੱਥੇ ਆਪਾਂ ਖੜੇ ਆ ਜੀ ਇਸ ਟਾਈਮ?
ਇਹ ਆਪਾਂ ਗਰਾਊਂਡ ਫਲੋਰ ਹੈ ਜੀ ਉਹਨਾਂ ਦਾ।
ਠੀਕ ਹੈ, ਇਹ ਗਰਾਊਂਡ ਫਲੋਰ ਹੈ ਜੀ। ਇਹਦੇ ਨੀਚੇ ਜਿਹੜਾ ਆਹ ਇਹ ਤਹਿਖਾਨਾ,
ਇਹ ਤਹਿਖਾਨਾ ਜਿਹਨੂੰ ਆਪਾਂ ਬੇਸਮੈਂਟ ਕਹਿ ਦਿੰਦੇ ਹਾਂ ਜੀ।
ਬੇਸਮੈਂਟ ਹੈ ਜੀ ਇਹ, ਦੇਖੋ।
ਅਤੇ ਉਹ ਆਪ ਜੀ ਬਿਲਕੁਲ ਸਾਹਮਣੇ ਜਿਹੜਾ ਦੇਖੋਗੇ ਉਹ ਕ੍ਰੋਸ ਦੇ ਜਿਹੜੇ ਨਿਸ਼ਾਨ ਹੈ ਨਾ, ਇਹ ਅਸਲ ਦੇ ਵਿੱਚ ਇਹ ਹਵੇਲੀ ਸੀਗੀ ਪ੍ਰੋਪਰ ਜੀ ਸਾਰੀ ਉਹ।
ਹਾਂਜੀ ਹਾਂਜੀ, ਆਹ ਵਾਲੇ। ਠੀਕ ਹੈ, ਇਹ ਸਾਰੀ ਇਹਦੇ ਉੱਤੋਂ ਮਤਲਬ ਸਾਰੀ ਉਹ ਢਹਿ ਢੇਰੀ ਹੋ ਗਈ, ਮਤਲਬ ਇਹ ਨਿਉਆਂ ਰਹਿ ਗਈਆਂ ਸਮਝੋ।
ਤਾਂ ਹਾਂ ਕੱਲੀਆਂ ਇਹ ਫਾਊਂਡੇਸ਼ਨ ਨੇ ਇਹਨਾਂ ਦੀਆਂ, ਨੀਹਾਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਇਹ ਹਵੇਲੀ ਦੇ ਨਾਲ ਅਟੈਚ ਸੀਗੀਆਂ ਜੀ ਬਿਲਕੁਲ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਇਹਦੇ ਉੱਪਰ ਮਤਲਬ ਜਿਸ ਜਗ੍ਹਾ ਤੇ ਹੁਣ ਆਪਾਂ ਖੜੇ ਆ, ਇੰਨੀ ਉੱਚੀ ਹਵੇਲੀ ਉਹਨਾਂ ਨਿਉਆਂ ਦੇ ਉੱਤੇ ਵੀ ਸੀ।
ਨਹੀਂ, ਇਸ ਤੋਂ ਉੱਪਰ ਸੀਗੀ ਜੀ ਇਹ।
ਠੀਕ ਹੈ, ਉਹਨਾਂ ਨੇ ਉਹਨਾਂ ਦੇ ਉੱਪਰ ਵੀ ਐਡੀ ਉੱਚੀ ਹਵੇਲੀ ਸੀਗੀ।
ਇਸ ਇਹ 'ਚ ਕਿਉਂਕਿ ਇਹ ਜਿਹੜਾ ਕਹਿਣ ਤੋਂ ਜਿਹੜਾ ਇਹਨਾਂ ਦੇ ਚੌਥੀ ਮੰਜ਼ਿਲ ਸੀਗੀ ਉਹਦੇ ਨਾਲ ਜਾ ਕੇ ਅਟੈਚ ਕਰਦੀ ਸੀਗੀ, ਉਹਦੇ ਬਰਾਬਰ ਦੀ ਹਵੇਲੀ ਸੀਗੀ ਜੀ ਇਹ।
ਠੀਕ ਹੈ ਜੀ, ਠੀਕ ਹੈ।
ਮੇਰੇ ਕੋਲ ਪੁਰਾਣੀ ਫੋਟੋ ਆਪ ਜੀ ਨੂੰ ਮੈਂ ਦਿਖਾਊਂਗਾ, ਉਹਦੇ 'ਚ ਪ੍ਰੋਪਰ ਤੁਹਾਨੂੰ ਕਲੀਅਰ ਹੋ ਜਾਊਗਾ ਜੀ।
ਹਾਂ ਹਾਂਜੀ, ਆਪਾਂ ਤੁਹਾਨੂੰ ਫੋਟੋ ਵੀ ਦਿਖਾਵਾਂਗੇ ਜਿਹੜੀ ਇਹਨਾਂ ਨੇ ਕਿਸ ਮਿਊਜ਼ੀਅਮ ਚੋਂ ਲਈ ਹੈ ਜੀ?
ਅਸੀਂ ਜੀ ਇਹ ਬ੍ਰਿਟਿਸ਼ ਲਾਇਬ੍ਰੇਰੀ ਚੋਂ ਲੈ ਕੇ ਆਏ ਹਾਂ, 1911-12 ਦੀ ਫੋਟੋ ਹੈ, ਆਰਕੀਓਲੋਜੀਕਲ ਸਰਵੇ ਆਫ ਇੰਡੀਆ ਦੀ ਜੀ।
ਠੀਕ ਹੈ ਜੀ,
ਅਤੇ ਸਾਡੇ ਜਿਹੜੇ ਫਾਊਂਡੇਸ਼ਨ ਦੇ ਸੀਨੀਅਰ ਮੈਂਬਰ ਨੇ ਜੀ, ਉਹਨਾਂ ਦੀ ਮਿਹਨਤ ਸਦਕਾ ਜੀ, ਵਾਹਿਗੁਰੂ ਦੀ ਕਿਰਪਾ ਸਦਕਾ ਜੀ, ਉਹ ਸਾਨੂੰ ਫੋਟੋ ਮਿਲੀ ਹੈ।
ਠੀਕ ਹੈ, ਅਵੇਲੇਬਲ ਹੋਈ ਹੈ।
ਜਿਹੜੀ ਇਕਲੌਤੀ ਇੱਕ ਫੋਟੋ ਹੈ ਜੀ, ਜਿਹੜਾ ਸਿਰਫ ਹਵੇਲੀ ਦੀ ਡਾਕੂਮੈਂਟ ਨਾਲ ਅਟੈਚ ਹੈ ਜੀ। ਹੋਰ ਸਾਨੂੰ ਇਹਦਾ ਹੋਰ ਕੋਈ ਡਾਕੂਮੈਂਟ ਮਿਲਿਆ ਨਹੀਂ ਹੈਗਾ।
ਠੀਕ ਠੀਕ ਹੈ।
ਅਦਰ ਫੋਟੋ
ਹੁਣ ਜੋ ਤੁਹਾਨੂੰ ਉਹ ਪਿਕਚਰ ਮਿਲੀ ਹੈ ਜੀ, ਜਿਹੜੀ ਉੱਥੇ ਮਤਲਬ ਕਿ ਵੀ ਬ੍ਰਿਟਿਸ਼ ਲਾਇਬ੍ਰੇਰੀ ਦੇ ਵਿੱਚੋਂ, ਉਹ ਐ ਸੱਚ ਉਸ ਤਰ੍ਹਾਂ ਤੁਸੀਂ ਤਿਆਰ ਕਰ ਰਹੇ ਹੋ ਇਹਨੂੰ ਹੁਣ?
ਜੀ ਬ੍ਰਿਟਿਸ਼ ਲਾਇਬ੍ਰੇਰੀ ਚੋਂ ਜੀ, ਸੇਮ ਉੱਦਾਂ ਹੀ ਪ੍ਰੀਜ਼ਰਵ ਕਰਾਂਗੇ, ਠੀਕ ਹੈ ਨਾ।
ਠੀਕ ਹੈ ਜੀ,
ਵਾਹਿਗੁਰੂ ਤਾਕਤ ਬਖਸ਼ੀ ਵੀ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਅੰਤਰ ਨਹੀਂ ਰੱਖਿਆ ਜਾਊਗਾ।
ਠੀਕ ਹੈ ਜੀ।
ਅਸੀਂ ਆਪ ਖੁਦ ਕਹਿੰਦੇ ਵੀ ਜੇਕਰ ਦੇਖੋ ਸੰਗਤ ਉਰੇ ਆਉਂਦੀ ਹੈ ਵੀ ਅਸੀਂ ਇਸ ਕਰਕੇ ਇਹਨੂੰ ਰੋਕ ਲਾਈ ਹੈ ਵੀ ਜੇਕਰ ਕੋਈ ਇਹਦੀ ਇੱਟ ਪੱਟੀ ਜਾਂਦੀ ਹੈ ਤਾਂ ਸਾਨੂੰ ਉੱਥੇ ਲਾਉਣੀ ਪੈਂਦੀ ਹੈ ਜੀ, ਵੀ ਅਸੀਂ ਉਹ ਉਸ ਇੱਟ ਨੂੰ ਖਰਾਬ ਨਹੀਂ ਕਰਨਾ, ਜਿੱਥੋਂ ਪੱਟੀ ਗਈ ਅਸੀਂ ਪ੍ਰੋਪਰ ਉੱਥੇ ਹੀ ਲਾਉਣੀ ਹੈ।
ਹਾਂ ਜੀ, ਹਾਂ, ਠੀਕ ਹੈ ਜੀ,
ਸਾਡਾ ਮੇਨ ਮਕਸਦ ਇਹੀ ਹੈ ਜੀ।
ਠੀਕ ਹੈ। ਇਸ ਕਰਕੇ ਮਤਲਬ ਜਿਹੜੇ ਜ਼ਿਆਦਾ ਪਬਲਿਕ ਜ਼ਿਆਦਾ ਆਉਂਦੀ ਹੈ, ਉਹਨੂੰ ਥੋੜ੍ਹਾ ਜਿਹਾ ਤੁਸੀਂ ਤਰੀਕੇ ਨਾਲ ਮਤਲਬ ਦਰਸ਼ਨ ਕਰਾਉਂਦੇ ਹੋ।
ਜੀ ਅਸੀਂ ਆਪ ਜਿਸ ਤੁਸੀਂ ਪੋਰਸ਼ਨ ਦੇ ਉੱਪਰ ਖੜ੍ਹੇ ਹੋ, ਸਾਡੇ ਕੋਲ ਸਿਰਫ ਇੱਕ ਇਹੀ ਪੋਰਸ਼ਨ ਰਹਿ ਗਿਆ ਜਿਹੜਾ ਕਹਿਣ ਮਤਲਬ ਵੀ ਸੇਫ ਹੈ।
ਸੇਫ ਹੈ,
ਜੇਕਰ ਇੱਥੇ ਸਟਰੈਂਥ ਜ਼ਿਆਦਾ ਹੋਊਗੀ, ਸੰਗਤ ਜ਼ਿਆਦਾ ਹੋਊਗੀ, ਤਾਂ ਇੱਥੇ ਕਲਾਊਡ ਕਰਕੇ ਜੀ ਇਹਨੂੰ ਨੁਕਸਾਨ ਹੋ ਸਕਦਾ, ਕਿਉਂਕਿ ਇਹ ਬਿਲਡਿੰਗ ਹੁਣ ਦੀ ਨਹੀਂ, ਬਹੁਤ ਪੁਰਾਤਨ ਬਿਲਡਿੰਗ ਹੈ ਜੀ।
ਸਹੀ ਗੱਲ ਹੈ ਜੀ। ਤੇ ਜਿਹੜਾ ਇਹ ਵੀਰ ਜੀ ਸਾਹਮਣੇ ਹੈ ਇਹ ਵਾਲਾ, ਇਹ ਕੀ ਚੀਜ਼ ਹੈ ਜੀ?
ਇਹ ਬਿਲਕੁਲ ਗੋਲ ਜੀ, ਇਹ ਦਰਵਾਜ਼ੇ ਜੀ।
ਹਾਂਜੀ, ਨਹੀਂ ਇਹ ਉੱਪਰ।
ਜੀ ਇਹ ਬਿਲਕੁਲ ਹਵੇਲੀ ਦਾ ਹੀ ਪਿੱਲਰ ਹੈ ਜੀ।
ਹਾਂਜੀ,
ਇਹ ਹਵੇਲੀ ਦੇ ਨਾਲ ਅਟੈਚ ਫਾਊਂਡੇਸ਼ਨ ਸੀਗੇ, ਥੱਲੋਂ ਹੀ ਨਿਕਲਦੀ ਹੈ ਜੀ ਹਵੇਲੀ ਦੇ ਨਾਲ।
ਠੀਕ ਹੈ ਜੀ,
ਇਹ ਬਿਲਕੁਲ ਜਿਹੜੀ ਗੋਲ ਆਰਚ ਦੇ ਨਾਲ ਮਿਲ ਜਾਂਦੀ ਸੀਗੀ ਜੀ।
ਠੀਕ ਹੈ,
ਇਹ ਆਹ ਦੇਖੋ ਜਿਹੜੀ ਢਹਿ ਗਈ
ਠੀਕ ਹੈ ਜੀ। ਆਹ ਦੇਖੋ ਇੱਥੇ ਗੋਲ ਆਰਚ ਜਿਹੜੀ ਇੱਧਰਲੇ ਪਾਸਿਓਂ ਬਣਦੀ ਹੈ ਉਹਦੇ ਨਾਲ ਮਿਲ ਜਾਂਦੀ ਸੀ। ਬਾਕੀ ਤੁਹਾਨੂੰ ਇਹ ਜ਼ਿਆਦਾ ਕਲੀਅਰ ਕਰਨ ਲਈ ਨਾ ਅਸੀਂ ਤੁਹਾਨੂੰ ਤਸਵੀਰ ਦਿਖਾਉਂਦੇ ਆ, ਉਹ ਜਿਹੜੀ ਸਾਨੂੰ ਮਿਲੀ ਹੈ ਇਹ ਲਾਇਬ੍ਰੇਰੀ ਦੇ ਵਿੱਚੋਂ, ਬ੍ਰਿਟਿਸ਼ ਲਾਇਬ੍ਰੇਰੀ ਦੇ ਵਿੱਚੋਂ, ਉਹ ਤਸਵੀਰ ਤੁਹਾਨੂੰ ਦਿਖਾਉਂਦੇ ਆ ਵੀ ਇਹ ਹਵੇਲੀ ਐਕਚੁਅਲ 'ਚ ਹੈ ਕਿਹੋ ਜਿਹੀ ਸੀਗੀ, ਜਿਵੇਂ ਉਸੇ ਤਰ੍ਹਾਂ ਇਹ ਦੁਬਾਰਾ ਹਵੇਲੀ ਬਣੂਗੀ।
ਜੀ। ਜੀ
ਬਾਕੀ ਪਿੱਛੇ ਦੇਖਦੇ ਹਾਂ ਆਪਾਂ। ਆਜੋ ਵੀਰ ਜੀ।
ਅੱਛਾ, ਇਹ ਦੋਹਰੇ ਉਸੇ ਟਾਈਪ ਦੀ ਬਣੂਗੀ ਹਵੇਲੀ ਜਿਹੜੇ ਟਾਈਪ ਦੀ ਹੈਗੀ।
ਹਾਂ ਜੀ, ਚੈਨਲ ਲੈ ਲਓ ਤੁਸੀਂ, ਚੈਨਲ ਤੇ ਪਾਵਾਂਗੇ।
ਠੀਕ ਹੈ।
ਹਾਂਜੀ ਵੀਰ ਜੀ, ਇਹ ਕੀ ਚੀਜ਼ ਹੈ ਜੀ ਇੱਧਰੋਂ?
ਇਹ ਅਸਲ ਦੇ ਵਿੱਚ ਕਮਰੇ ਸੀਗੇ ਜੀ ਉਰੇ, ਠੀਕ ਹੈ ਜੀ।
ਅੱਛਾ ਜੀ,
ਇਹ ਕਮਰਾ ਢਹਿ ਢੇਰੀ ਹੋ ਗਿਆ, ਇਹਦੇ ਬਾਰੇ ਡਿਫਾਈਨ ਕਰਨਾ ਥੋੜ੍ਹਾ ਜਿਹਾ ਔਖਾ ਹੈ ਕਿਉਂਕਿ ਇੱਕ ਕਮਰਾ ਟਾਈਪ ਤੀ।
ਠੀਕ ਹੈ। ਵੀ ਕਿਸ ਪਰਪਜ਼ ਲਈ ਸੀਗਾ ਇਹ ਕਮਰਾ?
ਬਟ ਜੀ ਇਹ ਕਮਰਾ ਅਸਲ ਦੇ ਵਿੱਚ ਉਹ ਕਮਰੇ ਵਰਗਾ ਜਿਹੜਾ ਆਪ ਜੀ ਪਿੱਛੇ ਦੇਖ ਕੇ ਆਏ ਹੋ, ਜਿਹੜਾ ਟੋਡਰਮੱਲ ਜੀ ਦਾ ਮੇਨ ਕਮਰਾ ਸੀਗਾ, ਕਿਉਂਕਿ ਇਹ ਕਮਰਿਆਂ ਦੀ ਜੇਕਰ ਬਣਤਰ ਸੀਗੀ ਸਾਰਿਆਂ ਦੀ ਸੇਮ ਸੀ, ਕੋਈ ਅਲੱਗ ਜਿਹਾ ਕਮਰਾ ਨਹੀਂ ਸੀਗਾ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਆਹ ਤਹਿਖਾਨਾ ਜਿਹੜਾ ਆਪਾਂ ਨੂੰ ਨੀਚਿਓਂ ਦਿਖਾਈ ਦੇ ਰਿਹਾ ਹੈ, ਦੂਸਰੇ ਪਾਸਿਓਂ ਐਂਟਰ ਹੋ ਰਿਹਾ। ਦੇਖੋ ਤੁਸੀਂ ਜਿੱਧਰੋਂ ਆਪਾਂ ਉੱਪਰੋਂ ਆਏ ਆ,
ਜੀ ਬਿਲਕੁਲ। ਆਪ ਜੀ ਅੱਗੇ ਨੂੰ ਆਓ, ਆਪ ਹੋਰ ਦਿਖਾਉਂਦੇ ਹਾਂ।
ਆਹ ਦੇਖੋ ਤੁਹਾਨੂੰ ਇਹ ਵੀ ਦਿਖਾਉਂਦੇ ਆ। ਦੇਖੋ ਤੁਸੀਂ ਇਹ ਪੂਰਾ ਇਹ ਦੀਵਾਨ ਟੋਡਰਮੱਲ ਦੀ ਹਵੇਲੀ ਤੁਸੀਂ ਦੇਖ ਰਹੇ ਹੋ। ਦੇਖੋ ਤੁਸੀਂ, ਤੁਹਾਨੂੰ ਪੂਰਾ ਜਿਹੜਾ ਇਹਦਾ ਡਿਟੇਲਡ ਐਕਸਪਲੋਰ ਕਰਾਂਗੇ ਅੱਜ ਆਪਾਂ ਇਹਨੂੰ।
ਦੇਖੋ, ਇਹ ਅੰਦਰ ਜਾ ਰਹੇ ਹਾਂ ਆਪਾਂ ਦੀਵਾਨ ਟੋਡਰਮੱਲ ਦੀ ਹਵੇਲੀ ਦੇ। ਜਿਹੜਾ ਆ ਬਾਹਰੋਂ ਆਉਂਦਾ ਰਸਤਾ ਕਮਰੇ ਦੇ ਪਿੱਛੋਂ, ਆਹ ਵਾਲਾ ਦੇਖੋ ਤੁਸੀਂ,
ਇਹ ਜੀ ਆਪ ਜੀ ਨੂੰ ਸਾਹਮਣੇ ਪੋਸਟਰ ਦਿਖਦੇ ਹੋਣਗੇ, ਇਹਨਾਂ ਨੇ ਰਸੋਈ ਦਾ ਕਮਰਾ ਲਿਖਿਆ ਹੋਇਆ ਜੀ।
ਇਹ ਰਸੋਈ ਦਾ ਕਮਰਾ। ਠੀਕ ਹੈ ਜੀ।
ਅਸਲ ਦੇ ਵਿੱਚ ਇਹਨੂੰ ਵੀ ਡਿਫਾਈਨ ਕਰਨਾ ਥੋੜ੍ਹਾ ਜਿਹਾ ਔਖਾ, ਕਿਉਂਕਿ ਰਸੋਈ ਦਾ ਕਮਰਾ ਇਸ ਕਰਕੇ ਨਹੀਂ ਕਹਿ ਸਕਦੇ, ਉੱਪਰ ਆਪ ਜੀ ਹੋਲ ਦੇਖ ਰਹੇ ਹੋ, ਇਹ ਕਦੇ ਵੀ ਰਸੋਈ ਦੇ ਵਿੱਚ ਯੂਜ਼ ਨਹੀਂ ਕੀਤੇ ਜਾਂਦੇ ਸੀਗੇ, ਕਿਉਂਕਿ ਜਿਹੜਾ ਥੱਲੇ ਹੈ ਜੀ ਇਹ ਆਪ ਜੀ ਆ ਬਿਲਕੁਲ ਸਾਹਮਣੇ ਦੇਖੋ ਇੱਟਾਂ ਨੇ, ਮੇ ਵੀ ਅਜੇ ਇਹਦੀ ਐਕਸਾਵੇਸ਼ਨ ਨਹੀਂ ਹੋਈ, ਥੱਲੇ ਤੋਂ ਇਹਦੀ ਕੋਈ ਪਟਾਈ ਖੁਦਾਈ ਨਹੀਂ ਹੋਈ।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਜਦ ਪੱਟਾਂਗੇ ਫਿਰ ਅਸਲ ਦੇ ਵਿੱਚ ਕਲੀਅਰ ਹੋਊਗਾ ਵੀ ਇਹ ਕਮਰਾ ਕਿਸ, ਕਿਉਂਕਿ ਇਹਦੇ ਬੈਕ ਸਾਈਡ ਆਪ ਜੀ ਨੂੰ ਇੱਕ ਬਿਲਕੁਲ ਨਾਲੇ ਹੋਜ ਦਿਖੂਗਾ ਪਾਣੀ ਵਾਲਾ, ਜਿਹਨੂੰ ਆਪਾਂ ਚਵੱਚਾ ਕਹਿ ਦਿੰਦੇ ਹਾਂ ਜੀ।
ਕਲੀਅਰ ਹੋਊ ਵੀ ਇਹ ਕਮਰਾ ਕਿਸ ਪਰਪਜ਼ ਲਈ ਸੀ। ਠੀਕ ਹੈ ਜੀ, ਠੀਕ ਹੈ ਜੀ। ਇਹ ਹਨੇਰੇ ਕਰਕੇ ਤੁਹਾਨੂੰ ਦਿਖਾਈ ਨਹੀਂ ਦੇ ਰਿਹਾ ਫਿਲਹਾਲ। ਤੁਸੀਂ ਦੇਖੋ, ਹੁਣ ਆਪਾਂ ਬਾਹਰਲੇ ਪਾਸੇ ਆ ਗਏ ਜਿੱਥੇ ਇਹ ਵੱਡਾ ਚਵੱਚਾ ਬਣਿਆ।
ਜੀ ਬਿਲਕੁਲ।
ਵੀਰ ਜੀ ਚਵੱਚੇ ਬਾਰੇ ਵੀ ਦੱਸਣਗੇ ਆਪਾਂ ਨੂੰ।
ਇਹ ਜਿਹੜਾ ਹੋਜ ਹੈ ਜੀ, ਇੱਥੋਂ ਸਾਨੂੰ ਜੀ ਬਿਲਕੁਲ ਨਾਲ ਹੀ 8 ਫੁੱਟ ਥੱਲੇ ਜੀ ਇੱਕ ਘੋੜੇ ਦੀ ਨਾਲ ਮਿਲੀ ਸੀਗੀ
ਅੱਛਾ ਜੀ,
ਇੱਥੋਂ ਜੀ।
ਇਧਰੋਂ ਹੈ ਜੀ।
ਹਾਂਜੀ ਹਾਂ, ਇੱਥੋਂ 8 ਫੁੱਟ ਥੱਲੇ ਜੀ
ਆਹ ਦੇਖੋ ਜੀ, ਇਹ ਜਿਹੜਾ ਹੌਦ ਬਣਿਆ ਤੁਹਾਨੂੰ ਇਹ ਦਿਖਾਤਾ ਹੌਜ਼, ਤੇ ਇਹਦੇ ਨਾਲੋਂ ਹੀ ਇੱਧਰ 8 ਫੁੱਟ ਨੀਚੇ ਇੱਕ ਘੋੜੇ ਦੀ ਜਿਹੜੀ ਨਾਲ ਮਿਲੀ ਖੁਰੀ ਕਹਿ ਲਓ, ਹਾਂ, ਜਿਹੜੀ ਉਹਨਾਂ ਦੇ ਪੌੜਾਂ ਹੇਠਾਂ ਲੱਗਦੀ ਹੈ ਉਹ ਚੀਜ਼,
ਨਾਲ ਮਿਲੀ ਸੀਗੀ, ਜਿਹੜੇ ਖੁਰੀ ਜਿਹੀ ਟਾਈਪ ਜੀ ਹੁੰਦੀ ਜੀ, ਉਹ ਮਿਲੀ ਸੀਗੀ ਜੀ। ਜੀ ਜੀ। ਅਤੇ ਉਹ ਫਿਰ ਜੀ ਕਹਿਣਾ ਮਤਲਬ ਵੀ ਸਾਨੂੰ ਇੱਥੋਂ ਕਲੀਅਰ ਹੋ ਰਿਹਾ ਵੀ ਹੋ ਸਕਦਾ ਵੀ ਇੱਥੇ ਬਿਲਕੁਲ ਨਾਲ ਹੀ ਉਹਨਾਂ ਦਾ ਫਸੀਲਖਾਨਾ ਜਾਂ ਘੋੜੇ ਦੇ ਰੱਖਣ ਦੇ ਵੀ ਜਿਹੜਾ ਤਬੇਲਾ ਟਾਈਪ ਆਪਾਂ ਕਹਿ ਸਕਦੇ ਹਾਂ, ਕਿਉਂਕਿ ਟੋਡਰਮੱਲ ਜੀ ਕੋਈ ਆਮ ਬੰਦੇ ਨਹੀਂ ਸੀਗੇ ਜੀ, ਉਹਨਾਂ ਦੇ ਨਾਲ ਵੀ ਪੂਰੀ ਸੈਨਾ ਅਤੇ ਉਹਨਾਂ ਦਾ ਲਾਮੋ ਲਸ਼ਕਰ ਨਾਲ ਚੱਲਦੇ ਸੀਗੇ ਜੀ।
ਠੀਕ, ਤਬੇਲਾ ਟਾਈਪ ਹੋਵੇ। ਠੀਕ ਹੈ ਜੀ,
ਉਸ ਟਾਈਮ ਦੇ ਦੀਵਾਨ ਦੀ ਉਪਾਧੀ ਰਾਜੇ ਦੇ ਬਰਾਬਰ ਦੀ ਉਪਾਧੀ ਹੁੰਦੀ ਹੈ ਜੀ ਟੋਡਰਮੱਲ ਜੀ ਦੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਇਹ ਹੁਣ ਜਿਹੜਾ ਇਹ ਰੂਮ ਆ, ਜਿਵੇਂ ਆਪਾਂ ਨੂੰ ਅਲੱਗ ਰੰਗ ਦਾ ਉੱਪਰੋਂ ਦਿਖ ਰਿਹਾ, ਜਿਹੜਾ ਇਹ ਰੈਨੋਵੇਟ ਮੇਰੇ ਖਿਆਲ 'ਚ ਦੁਬਾਰਾ ਬਣਾਇਆ ਹੈ ਨਾ ਜੀ ਤੁਸੀਂ?
ਇਹ ਅਸਲ ਦੇ ਵਿੱਚ ਪਤਾ ਕੀ ਹੈ ਜੀ, ਇਹ ਦਰਾਰਾਂ ਖਾਲੀ ਹੋ ਗਈ ਸੀਗੀਆਂ, ਕਿਉਂਕਿ ਜਿਹੜੀ ਇੱਟਾਂ ਸੀਗੀਆਂ ਜੀ, ਇੱਟਾਂ ਦੇ ਵਿੱਚੋਂ ਮਸਾਲਾ ਨਿਕਲ ਚੁੱਕਿਆ ਸੀਗਾ ਅਤੇ ਉਹ ਇੱਟ ਵੀ ਕੋਈ ਬਾਹਰ ਨਾ ਨਿਕਲੇ, ਉਹਦੇ ਕਰਕੇ ਜੀ ਇਹਨੂੰ ਪੇਸਟ ਕੀਤਾ ਗਿਆ ਸੀਗਾ ਜੀ, ਵੀ ਇਹਨੂੰ ਇਹਦੀ ਬਣਤਰ ਜਿਉਂ ਦੀ ਤਿਉਂ ਹੀ ਬਣੀ ਰਹੇ।
ਠੀਕ ਹੈ ਜੀ, ਨਿਕਲ ਚੁੱਕਿਆ ਸੀ। ਠੀਕ ਹੈ, ਠੀਕ ਹੈ ਜੀ। ਤੇ ਇਹ ਜਿਹੜਾ ਹੁਣ ਤੁਸੀਂ ਪੇਸਟ ਕਰ ਰਹੇ ਹੋ ਵੀਰ ਜੀ, ਇਹ ਵੀ ਆਪਣਾ ਚੂਨੇ 'ਚ ਕਰ ਰਹੇ ਹੋ?
ਬਿਲਕੁਲ ਜੀ, ਅਸੀਂ ਨਾ ਇੱਕ ਮਾਡਲ ਤਿਆਰ ਕਰਿਆ ਫਰੰਟ ਦੇ ਉੱਪਰ ਜੀ। ਉਹ ਜਿਹੜਾ ਮਾਡਲ ਅਸੀਂ ਤਿਆਰ ਕਰਿਆ ਉਹ ਬਿਲਕੁਲ ਸਰਹੰਦੀ ਇੱਟਾਂ ਨਾਲ ਅਤੇ ਪੁਰਾਣੀ ਹੈ ਉਹਦੇ 'ਚ ਮਸਾਲੇ 'ਚ ਅਸੀਂ ਯੂਜ਼ ਕਰਿਆ ਜੀ। ਉਹ ਸਾਹਮਣੇ ਜੀ ਸਾਡਾ ਉਹ ਮਾਡਲ ਤਿਆਰ ਹੋ ਗਿਆ ਜੀ।
ਠੀਕ ਹੈ ਜੀ, ਉਹ ਵੀ ਆਪਾਂ ਦੇਖਦੇ ਹਾਂ ਜੀ। ਦੁਬਾਰਾ ਰੀਕਨਸਟਰਕਟ ਹੋ ਰਹੀ ਹੈ ਬਿਲਡਿੰਗ, ਇਹਨੂੰ ਦੁਬਾਰਾ ਮਤਲਬ ਪ੍ਰੀਜ਼ਰਵ ਕਰਿਆ ਜਾ ਰਿਹਾ। ਇਹਦੇ ਬਾਹਰਲੇ ਪਾਸੇ ਦੇਖੋ, ਇਹ ਪੱਕੀ ਕੰਧ ਵੀ ਬਣਾਤੀ ਵੀ ਇਹਦੀ ਸੇਫਟੀ ਲਈ, ਵੀ ਫੇਰ ਵੀ ਇਹਨੂੰ ਕੋਈ ਨੁਕਸਾਨ ਨਾ ਪਹੁੰਚਾ ਸਕੇ।
ਇਸ ਕੰਧ ਦੇ ਮੂਹਰੇ ਜੀ ਅਸੀਂ ਸਰਹੰਦੀ ਵਾਲ ਬਣਾਵਾਂਗੇ, ਜਿਹਨੂੰ ਸਰਹੰਦੀ ਇੱਟਾਂ ਦੇ ਨਾਲ ਜਿਹੜੀ ਬਣੀ ਲੁੱਕ ਬਿਲਕੁਲ ਪੁਰਾਤਨ ਹੋਊਗੀ ਜੀ।
ਲੁੱਕ ਇਹਦੀ ਸਰਹੰਦੀ ਚ ਕਰ ਦੋਗੇ ਬਾਅਦ ਚ,
ਆਪ ਜੀ ਨੂੰ ਇੱਦਾਂ ਲੱਗੂਗਾ ਵੀ ਵਾਕਈ ਕੋਈ ਪੁਰਾਣੇ ਅਸੀਂ ਹਵੇਲੀ ਦੇ ਵਿੱਚ ਚੱਲ ਰਹੇ ਜਾਂ ਪੁਰਾਣੇ ਕਿਲ੍ਹੇ 'ਚ ਚੱਲ ਰਹੇ ਜੀ।
ਐ ਸੱਚ ਜਿਵੇਂ ਉਸ ਸਮੇਂ ਬਣੀ ਸੀ।
ਉਸ ਤਰ੍ਹਾਂ ਦੀ ਬਣਾਵਟ, ਹਾਂ, ਉਸ ਤਰ੍ਹਾਂ ਦੀ ਬਣਾਵਟ ਕਰਾਂਗੇ ਜੀ ਇਹਨਾਂ ਦੀ।
ਦੇਖੋ ਤੁਸੀਂ ਕਿੱਡੀ ਵੱਡੀ ਮਤਲਬ ਹਵੇਲੀ ਸੀਗੀ ਇਹ।
ਤੁਸੀਂ ਦੇਖ ਸਕਦੇ ਹੋ, ਇਧਰੋਂ ਵੀ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ, ਇਹ ਬਾਹਰਲਾ ਪਾਸਾ ਆ ਗਿਆ। ਇਹ ਰਸੋਈ ਦਾ ਸਟੋਰ ਇਹਨਾਂ ਨੇ ਮੰਨਿਆ ਇਹਨੂੰ। ਦੇਖੋ ਤੁਸੀਂ, ਇਹ ਛੋਟਾ ਜਿਹਾ ਰਸੋਈ ਦਾ ਸਟੋਰ ਜਿੱਥੇ ਕਿ ਰਸੋਈ ਨਾਲ ਸੰਬੰਧਿਤ ਕਣਕ ਜਾਂ ਆਟਾ ਵਗੈਰਾ ਰਸੋਈ 'ਚ ਵਰਤੋਂ ਵਾਲੀਆਂ ਚੀਜ਼ਾਂ ਰੱਖੀਆਂ ਜਾਂਦੀਆਂ ਨੇ।
ਬਿਲਕੁਲ ਜੀ, ਬਿਲਕੁਲ।
ਦੇਖੋ, ਹਨੇਰੇ ਕਰਕੇ ਇਹ ਪ੍ਰੋਪਰ ਥੋੜ੍ਹਾ ਜਿਹਾ ਦਿਖਾਈ ਨਹੀਂ ਦਿੰਦਾ। ਹੁਣ ਆਪਾਂ ਚੱਲਦੇ ਹਾਂ ਜਿਹੜੀ ਇਹਦੀ ਪਹਿਲੀ ਮੰਜ਼ਿਲ ਤੋਂ ਨੀਚੇ ਜਿਹੜਾ ਤਹਿਖਾਨਾ ਬੇਸਮੈਂਟ ਦੇ ਵਿੱਚੋਂ ਹੁਣ ਆਪਾਂ ਗੁਜ਼ਰ ਰਹੇ ਹਾਂ। ਦੇਖੋ, ਇਹ ਬੇਸਮੈਂਟ ਦਾ ਏਰੀਆ ਸਾਰਾ ਜਿਹੜਾ ਹੁਣ ਤੁਹਾਨੂੰ ਦਿਖਾਈ ਦੇ ਰਿਹਾ।
ਇਹਦੇ ਪਰ ਇਹ ਡਾਟ ਪਈ ਹੋਈ ਹੈ। ਅਸਲ ਦੇ ਵਿੱਚ ਇਹਨੂੰ ਗੋਲ ਆ, ਇਹ ਦੇਖੋ, ਇਹਨੂੰ ਜਲੇਬੀ ਪੈਟਰਨ ਕਹਿੰਦੇ ਆ, ਕਿਉਂਕਿ ਬਿਲਕੁਲ ਗੋਲ ਹੈ ਜੀ।
ਹਾਂ, ਜਲੇਬੀ ਪੈਟਰਨ ਦੇ ਵਿੱਚ ਇਹਦੀ ਛੱਤ ਬਣੀ ਹੋਈ ਹੈ ਜੀ, ਡਾਟ।
ਦੇਖੋ ਇਹ, ਤੋ ਇਹਦੇ ਵਿੱਚ ਕੋਈ ਲੋਹੇ ਦਾ ਵਰਕ ਨਹੀਂ ਹੋਇਆ, ਕੋਈ ਲੱਕੜ ਦਾ ਵਰਕ ਨਹੀਂ ਹੈਗਾ ਜੀ।
ਦੇਖੋ, ਐ ਸੱਚ ਖੜੀ ਹੈ ਜੀ।
ਬਿਲਕੁਲ ਉੱਦਾਂ ਹੀ ਛੱਤ ਖੜੀ ਆ। ਦੇਖੋ ਜੀ, ਜਿਹਨੂੰ ਆਪਾਂ ਔਲੇ ਕਹਿ ਦਿੰਦੇ, ਇਹਦੇ 'ਚ ਦੀਵੇ ਜਗਾਉਣ ਦਾ ਕੰਮ ਆਉਂਦਾ ਸੀਗਾ ਜੀ, ਆਲਾ ਜਿਹਨੂੰ ਕਹਿੰਦੇ।
ਹਾਂਜੀ, ਇਹ ਆਲਾ ਬਣਿਆ। ਵੀਰੂ ਲਾਈਟ ਲਾਈ ਮਾੜੀ।
ਤੇ ਇਹ ਸਾਰੇ ਕਿੱਥੇ ਆਪ ਜੀ ਨੂੰ ਰੂਮ ਦੇ ਵਿੱਚ ਮਿਲਣਗੇ ਜੀ। ਇਹ ਥੱਲੇ ਜਿਹੜਾ ਅਸਲ 'ਚ ਬੇਸਮੈਂਟ ਹੈ ਜੀ।
ਆਹ ਦੇਖੋ ਜੀ, ਆਹ ਦੇਖੋ, ਹੁਣ ਉੱਪਰੋਂ ਛੱਤ ਵੀ ਦਿਖਾ ਦਿਓ ਜੀ। ਆਹ ਦੇਖੋ, ਇਹ ਜਲੇਬੀ ਪੈਟਰਨ ਦੇ ਵਿੱਚ ਬਣੀ ਹੋਈ ਡਾਟ ਹੈ ਜਿਹੜੀ ਮਤਲਬ ਹੈ ਤਾਂ ਬਿਲਕੁਲ ਪਲੇਨ, ਪਰ ਨੀਚੇ ਨਹੀਂ ਗਿਰਦੀ। ਇਹਦੀ ਇੰਨੀ ਸਟਰੈਂਥ ਹੈ ਇਹ ਜਿਹੜਾ ਪੈਟਰਨ ਦੇ ਵਿੱਚ ਬਣਾਇਆ ਹੋਇਆ।
ਬਿਲਕੁਲ ਜੀ।
ਦੇਖੋ, ਉਧਰ ਜਿਹੜਾ ਬੇਸਮੈਂਟ ਦੇ ਨਿਚਲੇ ਪਾਸੇ ਦੂਸਰੇ ਕਮਰੇ ਦੇ ਨੀਚੇ
ਇਹ ਬਿਲਕੁਲ ਇਹ ਵੀ ਛੱਤ ਸੀਗੀ ਨਾਲ ਅਟੈਚ ਜੀ, ਜਿਹੜੀ ਗਿਰ ਜੂਗੀ ਹੁਣ।
ਆਹ ਦੇਖੋ ਜੀ, ਇਹ ਵੀ ਛੱਤ ਤੁਹਾਨੂੰ ਵੀਰ ਜੀ ਨੇ ਦੱਸਿਆ ਵੀ ਅਟੈਚਡ ਸੀਗੀ, ਪਰ ਹੁਣ ਇਹ ਗਿਰ ਗਈ। ਇਹਦੇ ਬਾਰੇ ਵੀ ਦੱਸੋ ਵੀਰ ਜੀ, ਇੱਧਰ ਕੀ ਮਤਲਬ ਇਹ ਬਾਹਰ ਨਿਕਲਣ ਦਾ ਰਸਤਾ?
ਇਹ ਜੀ ਅਸਲ ਦੇ ਵਿੱਚ ਹਵੇਲੀ ਦਾ ਜਿਹੜਾ ਮੇਨ ਐਂਟਰੈਂਸ ਗੇਟ ਹੈ, ਜਿੱਧਰ ਆਪ ਜੀ ਖੜ੍ਹੇ ਹੋ ਇੱਧਰ ਹਵੇਲੀ ਦਾ ਮੇਨ ਐਂਟਰੈਂਸ ਗੇਟ ਹੈ।
ਹਾਂਜੀ,
ਮੇਰੇ ਬੈਕ ਸਾਈਡ ਬਿਲਕੁਲ ਐਗਜ਼ਿਟ ਗੇਟ ਸੀਗਾ ਜੀ।
ਆਹ ਦੇਖੋ ਜੀ ਐਗਜ਼ਿਟ।
ਅਸਲ ਬਿਲਕੁਲ ਉਹ ਆਪ ਜੀ ਪਾਣੀ ਦਾ ਜਿਹੜਾ ਹੌਜ ਦੇਖ ਰਹੇ ਹੋ ਜੀ, ਇੱਥੋਂ ਸਾਰੀਆਂ ਪਾਈਪਾਂ ਪਈਆਂ ਸੀਗੀਆਂ, ਪਾਈਪਾਂ ਅੱਜ ਵੀ ਮੌਜੂਦ ਨੇ ਜੀ ਉੱਥੇ।
ਹਾਂਜੀ, ਠੀਕ ਹੈ ਜੀ।
ਧਿਆਨ ਨਾਲ ਦੇਖਿਓ ਜੀ, ਉੱਥੇ ਕੈਮਰਾ ਜ਼ੂਮ ਕਰਕੇ, ਅੱਜ ਵੀ ਪਾਈਪ ਪਈ ਹੋਈ ਹੈ। ਇਹ ਪਾਈਪ ਸਿੱਧੀ ਅੱਗੇ ਨੂੰ ਨਿਕਲਦੀ ਸੀਗੀ ਜੀ।
ਹਾਂਜੀ, ਆਹ ਦੇਖੋ, ਇਹ ਹੌਦ ਦੇ ਵਿੱਚ ਉਧਰ ਵੱਡੇ ਹੌਦ ਦੇ ਵਿੱਚੋਂ ਪਾਣੀ ਇੱਥੇ ਆ ਰਿਹਾ ਹੈ।
ਆਹ ਪਾਈਪ ਜੀ, ਬਿਲਕੁਲ ਆਹ ਨਾਲ ਹੀ ਪਾਈਪ ਪਈ ਸੀਗੀ ਨਾਲ ਹੀ,
ਦੇਖੋ ਪਾਈਪ ਆਉਂਦਾ, ਤੇ ਇਹ ਫਿਰ ਇੰਡੀਵਿਜੂਅਲ ਰੂਮ ਦੇ ਵਿੱਚ ਵੀ ਇਹ ਪਿੱਟ ਬਣਿਆ ਹੋਇਆ ਉਸੇ ਤਰ੍ਹਾਂ। ਤੇ ਅੱਗੇ ਇਹ ਜਿਹੜਾ ਪਾਣੀ ਟਰਾਂਸਮਿਟ ਹੁੰਦਾ, ਇਹ ਅੱਗੇ ਦੇਖੋ ਰਸਤਾ ਜਾਂਦਾ।
ਉਹ ਬਿਲਕੁਲ ਅੱਗੇ ਨੂੰ ਜਾ ਕੇ ਜੀ ਇਹ ਚਾਰ ਬਾਗ ਪੈਟਰਨ ਦੇ ਵਿੱਚ ਮਿਲ ਜਾਂਦਾ ਸੀਗਾ ਜੀ।
ਹਾਂਜੀ, ਦੇਖੋ ਤੁਸੀਂ ਅੱਗੇ ਜਿਹੜਾ ਉਹ ਤੁਸੀਂ ਦੇਖ ਰਹੇ ਹੋ ਉਹ ਐਗਜ਼ਿਟ ਵਾਲਾ ਰੂਮ ਹੈ। ਇਧਰੋਂ ਮੇਰੇ ਬੈਕ ਤੇ ਹੈਗਾ ਐਂਟਰੀ। ਤੁਸੀਂ ਦੇਖੋ ਕਿੰਨਾ ਵਿਸ਼ਾਲ ਸਟਰਕਚਰ ਹੈ ਇਸ ਹਵੇਲੀ ਦਾ। ਤੇ ਹੁਣ ਜਿਉਂ-ਜਿਉਂ ਇਹਦੀ ਤਿਆਰੀ ਹੋਈ ਜਾਂਦੀ ਹੈ, ਆਪਾਂ ਨੂੰ ਹੋਰ ਕਲੀਅਰ ਹੋ ਜਾਊਗਾ। ਵੀਰ ਜੀ ਹੋਰ ਦੱਸਣਗੇ ਹਵੇਲੀ ਬਾਰੇ।
ਜੀ ਬਿਲਕੁਲ, ਬਿਲਕੁਲ, ਬਿਲਕੁਲ ਜੀ, ਬਿਲਕੁਲ।
ਇਹ ਆ ਗਏ ਜੀ ਵਾਟਰ ਚੈਨਲ ਜੀ, ਜਿਹੜਾ ਬਿਲਕੁਲ Fountain ਦੇ ਨਾਲ ਅਟੈਚ ਹੈ ਜੀ।
ਅੱਛਾ ਜੀ, ਇਹ ਵਾਟਰ can.
ਇਸ ਤੋਂ ਅਪਰ ਸਾਈਡ ਆਪ ਜੀ ਫਾਊਂਟੇਨ ਦੇਖੋਗੇ, ਇਹ ਨੀਵੇਂ ਸਾਈਡ ਤੇ ਹੈ।
ਠੀਕ ਹੈ ਜੀ।
ਉੱਥੋਂ ਪਾਣੀ ਫਲੋ ਹੁੰਦਾ ਸੀਗਾ ਜਿੱਥੇ ਆਉਂਦਾ ਸੀ, ਇੱਥੋਂ ਫਿਰ ਪਾਣੀ ਜੀ ਅੱਗੇ ਨੂੰ ਜਾਂਦਾ ਸੀਗਾ।
ਆਹ ਦੇਖੋ, ਐਸ ਨਾਲੀ ਦੇ ਵਿੱਚੋਂ ਜਾ ਕੇ ਪਾਣੀ ਅੱਗੇ ਸਾਰੇ ਰੂਮਸ ਦੇ ਵਿੱਚ ਸਪਰੈਡ ਓਵਰ ਹੁੰਦਾ ਸੀਗਾ। ਦੇਖੋ ਸਾਰੇ ਕਿਤੇ ਬੜੇ ਪ੍ਰੈਸ਼ਰ ਨਾਲ ਫਿਰ ਪਾਣੀ ਪਹੁੰਚਦਾ ਸੀ।
ਇਹ ਚਾਰ ਬਾਗ ਪੈਟਰਨ ਸੀਗਾ, ਫੁਹਾਰਾ ਜਿਹਨੂੰ ਕਹਿ ਦਿੰਦੇ ਆ ਜੀ। ਉਹ ਸਾਰੇ ਫੁਹਾਰਿਆਂ ਦੇ ਵਿੱਚ ਡਿਵਾਈਡ ਹੋਏ ਸੀਗੇ ਜੀ ਉਹ, ਤੇ
ਠੀਕ ਹੈ ਜੀ। ਠੀਕ ਹੈ ਜੀ, ਉੱਥੇ ਜਾ ਕੇ ਪਾਣੀ ਵੰਡਿਆ ਜਾਂਦਾ ਸੀ।
ਪਾਣੀ ਵੰਡਿਆ ਜਾਂਦਾ ਸੀਗਾ ਤਾਂ ਕਿਉਂਕਿ ਉੱਥੇ ਜੀ ਇਹਦੀ ਦਿੱਖ ਦੂਰੋਂ ਜੀ ਜਹਾਜ਼ ਵਰਗੀ ਲੱਗਦੀ ਸੀਗੀ। ਤੇ ਇਹ ਹਵੇਲੀ ਦੀ ਫਾਊਂਡੇਸ਼ਨ ਹੈ ਜੀ, ਇਹ ਹਵੇਲੀ ਦੀ ਫਾਊਂਡੇਸ਼ਨ ਹੈ ਜੀ।
ਠੀਕ ਹੈ ਜੀ।
ਇਹ ਅਸਲ ਦੇ ਵਿੱਚ ਸਾਰੀ ਹਵੇਲੀ ਨਾਲ ਕਨੈਕਟ ਸੀਗੀ, ਕੋਈ ਇਹ ਨਹੀਂ ਵੀ ਸਿੰਗਲ ਪਾਰਟ ਹੈ ਇਹਦਾ।
ਠੀਕ ਹੈ।
ਆਪ ਜੋ ਦੇਖੋ ਛੱਜਾ ਦੇਖੋ ਜੀ, ਜਿਹੜਾ ਮੈਂ ਆਪ ਜੀ ਨੂੰ ਛੱਜਾ ਦਿਖਾਉਣਾ ਉਹ।
ਠੀਕ ਹੈ ਜੀ, ਇਹ ਬਾਹਰ ਜਿਹੜਾ ਛੱਜਾ ਹਵੇਲੀ ਦਾ ਇੱਧਰਲਾ ਪਾਸਾ ਜੀ।
ਇਹ ਛੱਜਾ ਜੀ ਬਿਲਕੁਲ ਸਿੱਧਾ ਜੀ ਇਹਨਾਂ ਦੇ ਨਾਲ ਅਟੈਚ ਹੁੰਦਾ ਸੀਗਾ ਜੀ ਇੱਥੇ,
ਠੀਕ ਹੈ ਜੀ, ਇਹ ਇੱਧਰ ਅਟੈਚ ਸੀ ਹੈ ਜੀ।
ਬਿਲਕੁਲ ਇਹਦੇ ਨਾਲ ਅਟੈਚ ਸੀਗਾ ਜੀ।
ਮਤਲਬ ਆਹ ਸਾਰੀ ਕੰਧ ਜਿਹੜੀ ਇਹ ਗਾਇਬ ਹੋ ਗਈ।
ਇਹ ਸਾਰੀ ਅਸਲ ਦੇ ਵਿੱਚ ਜਿੱਥੇ ਖੜੇ ਆ ਨਾ ਆਪਾਂ, ਉਹ ਪਿੱਲਰ ਦੇਖ ਰਹੇ ਜੀ ਆਪ, ਇਹ ਪਿੱਲਰ ਜੀ ਇੱਧਰਲੀ ਸਾਈਡ ਵੀ ਪਿੱਲਰ ਸੀਗੇ ਜੀ ਇਹ ਇਸ ਸਾਈਡ ਤੇ, ਤੇ ਪੂਰਾ ਗੋਲ ਸੀਗਾ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਮੇਨ ਐਂਟਰਸ ਹਵੇਲੀ ਪੂਰੀ ਆਰਚ ਸੀਗੀ, ਇਹ ਹਵੇਲੀ ਦਾ ਮੇਨ ਐਂਟਰਸ ਗੇਟ ਹੈ ਜੀ ਇਹ।
ਪੂਰੀ ਆਰਚ ਬਣੀ ਹੋਈ ਸੀ। ਠੀਕ ਹੈ, ਠੀਕ ਹੈ।
ਠੀਕ ਹੈ, ਇਹ ਹਵੇਲੀ ਦਾ ਮੇਨ ਐਂਟਰਸ ਗੇਟ ਇਹ ਹੈ, ਐਗਜ਼ਿਟ ਗੇਟ ਆਪ ਜੀ ਦੇ ਬੈਕ ਸਾਈਡ ਹੈ ਜੀ।
ਠੀਕ ਹੈ ਜੀ।
ਜੀ
ਇਹ ਇੱਥੇ ਵੀ ਹੁਣ ਦੁਬਾਰਾ ਬਣੂਗਾ ਜੀ, ਆਹ ਜਿਹੜੀਆਂ ਨੀਹਾਂ ਨੇ?
ਜੀ ਸਾਰਾ ਹੀ ਜੀ, ਸਾਰਾ ਹੀ ਰੀਕਨਸਟਰਕਟ ਕਰਾਂਗੇ, ਸਾਰਾ ਹੀ ਪ੍ਰੀਜ਼ਰਵ ਕਰਾਂਗੇ ਜੀ।
ਠੀਕ ਹੈ ਜੀ।
ਜੀ
ਇਹ ਅੱਗੇ ਇਹ ਰੂਮਸ ਬਾਰੇ ਕੋਈ ਹੋਰ ਜਾਣਕਾਰੀ ਹੋਵੇ?
ਇਹ ਰੂਮ ਜੀ ਅਸਲ ਦੇ ਵਿੱਚ ਇਹਦੀ ਜੇਕਰ ਆਪ ਜੀ ਨੇ ਜਾਣਕਾਰੀ ਲੈਣੀ ਹੈ ਨਾ, ਤਾਂ ਤੁਹਾਨੂੰ ਫਰੰਟ ਤੇ ਜਾਣਾ ਪੈਣਾ ਜੀ।
ਹਾਂਜੀ,
ਫਰੰਟ ਤੋਂ ਆਪ ਜੀ ਨੂੰ ਮੈਂ ਸਮਝਾ ਸਕਦਾ ਜੀ।
ਆ ਜਾਓ ਜੀ, ਫਿਰ ਆਪਾਂ ਫਰੰਟ ਦੇਖਦੇ ਹਾਂ ਤੇ ਵੀਰ ਜੀ ਆਪਾਂ ਨੂੰ ਦੱਸਣਗੇ ਇਹ ਰੂਮ ਬਾਰੇ।
ਜੀ ਇਹਨਾਂ ਦਾ ਬਿਲਡਿੰਗ ਬਣਾਉਣ ਦਾ ਜਿਹੜਾ ਮਕਸਦ ਹੁੰਦਾ ਸੀਗਾ, ਆਪ ਜੀ ਇੱਧਰ ਨੂੰ ਆਓ, ਆਪ ਬਿਲਕੁਲ ਕਲੀਅਰ ਕਰਦਾ ਜੀ।
ਹਾਂਜੀ।
ਦੇਖੋ ਇਹ ਦੋ ਪੈਟਰਨ ਲੈ ਕੇ ਨਾਲ ਚੱਲਦੇ ਸੀਗੇ, ਸੇਮ ਪੈਟਰਨ, ਜਿਵੇਂ ਆਪ ਜੀ ਦੇ ਦੋ ਮੋਢੇ ਨੇ, ਦੋ ਅੱਖਾਂ ਨੇ, ਦੋ ਹੱਥ ਨੇ, ਸੇਮ ਬਿਲਡਿੰਗ ਦੋ ਦੋ ਇਹਨਾਂ ਨੇ ਕਹਿਣ ਮਤਲਬ ਵੀ ਦਰਵਾਜ਼ੇ ਦੋ ਕਾਮਨ ਸੇਮ ਸਟਰਕਚਰ ਲਿਆ ਲੁੱਕ ਸੇਮ, ਜਿਵੇਂ ਆਪ ਜੀ ਨੂੰ ਦਿਖਦਾ ਇਹੀ ਪੋਰਸ਼ਨ ਚੱਕ ਕੇ ਆਪ ਜੀ ਇੱਥੇ ਲਿਆਓ, ਆਪ ਜੀ ਦੀ ਹਵੇਲੀ ਤਿਆਰ ਹੋ ਸਕਦੀ ਹੈ ਜੀ।
ਅੱਛਾ, ਹਾਂਜੀ। ਠੀਕ ਹੈ ਜੀ। ਦੋਨੋਂ ਸਾਈਡ ਤੇ ਸੇਮ ਲੁੱਕ ਸੀਗੇ। ਠੀਕ ਹੈ ਜੀ। ਠੀਕ ਹੈ, ਠੀਕ ਹੈ। ਇਹਦਾ ਮਤਲਬ ਜਿਸ ਤਰ੍ਹਾਂ ਆਹ ਪੈਟਰਨ ਸੱਜੇ ਹੱਥ ਆਪਾਂ ਨੂੰ ਦਿਖਾਈ ਦਿੰਦਾ, ਇਸੇ ਤਰ੍ਹਾਂ ਖੱਬੇ ਹੱਥ ਵੀ ਸੀ।
ਖੱਬੇ ਹੱਥ ਨੂੰ ਦਿਖਾਈ ਦੇ ਰਿਹਾ ਜੀ।
ਠੀਕ ਹੈ ਜੀ।
ਠੀਕ ਹੈ, ਉਹੀ ਚੱਕ ਕੇ ਇੱਧਰ ਨੂੰ ਲਿਆਓ, ਆਪ ਜੀ ਦੀ ਹਵੇਲੀ ਤਿਆਰ ਹੋ ਗਈ।
ਤੇ ਆਹ ਕੀ ਬਣਿਆ ਹੋਇਆ ਸੀ ਵੀਰ ਜੀ ਉਰੇ?
ਇਹ ਜੀ ਅਸਲ ਦੇ ਵਿੱਚ ਇਹਨੂੰ ਡਿਫਾਈਨ ਕਰਨਾ ਔਖਾ ਹੈ, ਰੀਜ਼ਨ ਕਿਉਂਕਿ ਇਹ ਬਿਲਡਿੰਗ ਸਾਰੀ ਇਹਦੇ ਆਰਚ ਵੀ ਟੁੱਟੀਆਂ ਹੋਈਆਂ ਨੇ, ਇਹਦੇ ਕਹਿਣਾ ਛੱਤਾਂ ਵੀ ਟੁੱਟ ਗਈਆਂ ਜੀ, ਤੇ ਇਹਨੂੰ ਡਿਫਾਈਨ ਕਰਨਾ ਥੋੜ੍ਹਾ ਔਖਾ, ਬਟ ਸਾਨੂੰ ਇਹ ਲੱਗਦਾ ਵੀ ਰਸੋਈ ਦਾ ਅਸਲ ਪਾਰਟ ਇਹ ਸੀਗਾ ਜੀ,
ਠੀਕ ਹੈ। ਠੀਕ ਹੈ। ਠੀਕ ਹੈ ਜੀ। ਇਹ ਰਸੋਈ ਦਾ ਤੁਹਾਨੂੰ ਪਾਰਟ ਲੱਗਦਾ।
ਰਸੋਈ ਦਾ, ਕਿਉਂਕਿ ਇਹ ਹਵੇਲੀ ਦਾ ਜਿਹੜਾ ਪਾਰਟ ਹੁੰਦਾ ਸੀ ਨਾ, ਇਹ ਰਸੋਈ ਬਾਹਰ ਨੂੰ ਹੁੰਦੀ ਸੀਗੀ, ਨਾ ਕਿ ਅੰਦਰ ਨੂੰ ਜੀ।
ਹਾਂਜੀ ਹਾਂਜੀ। ਹਾਂ, ਉੱਥੇ
ਅੰਦਰ ਨੂੰ ਨਾਲ ਅਟੈਚ ਹਮਾਮ ਘਰ ਹੁੰਦਾ ਜੀ, ਜਿਹਨੂੰ ਆਪਾਂ ਬਾਥਰੂਮ ਵਾਸ਼ਰੂਮ ਵਗੈਰਾ ਕਹਿ ਦਿੰਦੇ ਹਾਂ।
ਬਾਥਰੂਮ। ਹਾਂ, ਆਹ ਇੱਥੇ ਬਣਿਆ ਹੋਇਆ ਪਾਣੀ ਦਾ ਵੀ ਹੈ ਨਾ ਜੀ।
ਜੀ ਜੀ ਬਿਲਕੁਲ ਪਾਣੀ ਦਾ ਬਣਾਇਆ ਹੋਇਆ ਜੀ।
ਆਹ ਦੇਖੋ, ਇੱਥੇ ਪਾਣੀ ਦਾ ਵੀ ਬਣਿਆ ਹੋਇਆ ਜੀ ਸਟਰਕਚਰ। ਜਿਵੇਂ ਇੱਥੇ ਕੋਈ ਵੀ ਪਾਣੀ ਡੋਲਾਂਗੇ ਤਾਂ ਇਹਦੀ ਡਰੇਨੇਜ, ਉਹ ਦੇਖੋ ਤੁਸੀਂ, ਡਰੇਨੇਜ ਵੀ ਇੱਧਰ ਨੂੰ ਪ੍ਰੋਪਰ ਹੈ।
ਜੀ ਜੀ ਜੀ
ਵੀ ਵੀਰ ਜੀ ਕਹਿੰਦੇ ਵੀ ਸਾਨੂੰ ਇਹ ਸ਼ੱਕ ਪੈਂਦੀ ਹੈ ਵੀ ਹੋ ਸਕਦਾ ਇਹ ਰਸੋਈ ਘਰ ਹੋਵੇ, ਉਸ ਸਮੇਂ ਦਾ।
ਜੀ ਬਿਲਕੁਲ।
ਪਰ ਜਿਉਂ-ਜਿਉਂ ਇਹਦੀ ਬਣਤਰ ਬਣੀ ਜਾਊ, ਤਿਉਂ-ਤਿਉਂ ਇਹਦਾ ਸਾਰਾ ਜਿਹੜਾ ਸਟਰਕਚਰ ਆ ਉਹ ਕਲੀਅਰ ਹੋ ਜੂ ਵੀ ਕਿਹੜਾ ਰੂਮ, ਕਿਹੜਾ ਬਾਥਰੂਮ ਜਾਂ ਕਿਹੜੀ ਕਿਚਨ ਵਗੈਰਾ ਕਿੱਥੇ ਹੈ ਤੇ ਕਿੱਥੇ ਸੀ।
ਜੀ ਬਿਲਕੁਲ ਜੀ।
ਆਹ ਦੇਖੋ ਤੁਸੀਂ, ਇੱਥੇ ਵੀ ਉਵੇਂ ਜਿਵੇਂ
ਇਹ ਅਸਲ ਦੇ ਵਿੱਚ ਆਪ ਜੀ ਜਿੱਥੇ ਕੈਮਰਾ ਲੈ ਕੇ ਜਾ ਰਹੇ ਹੋ, ਇਹ ਪੌੜੀਆਂ ਸਟੇਅਰਸ ਸੀਗੀਆਂ ਜਿੱਥੇ ਹਵੇਲੀ ਦੀਆਂ ਜੀ।
ਅੱਛਾ ਅੱਛਾ ਜੀ, ਇਹ ਸਟੇਅਰ।
ਆਪ ਜੀ ਬਾਹਰਲੀ ਸਾਈਡ ਤੋਂ ਆਪ ਜੀ ਨੂੰ ਪੱਕਾ ਕਨਫਰਮ ਹੋ ਜਾਊਗਾ ਵੀ ਇਹ ਸਟੇਅਰਸ ਸੀਗੀਆਂ, ਹਵੇਲੀ ਜੀ ਬਿਲਕੁਲ।
ਹਾਂਜੀ, ਉਹ ਵੀ ਤਾਂ ਆਪਾਂ ਦਿਖਾ ਦਿੰਦੇ ਆ ਜੀ। ਆਹ ਦੇਖੋ ਜੀ, ਹਾਂ, ਪੌੜੀ ਦੀਆਂ
ਇਹ ਸਟੇਅਰਸ ਇੱਥੋਂ ਹੁੰਦੀ ਹੋਈ ਜੀ ਇੱਥੇ ਨੂੰ ਆਉਂਦੀ ਸੀਗੀ, then ਫਿਰ ਉੱਥੇ ਨਾਲ ਕਨੈਕਟ ਹੁੰਦੀ ਸੀਗੀ ਜੀ।
ਆਹ ਦੇਖੋ ਜੀ, ਇੱਥੋਂ ਪੌੜੀਆਂ ਚੜ੍ਹ ਕੇ ਇੱਥੋਂ ਮਤਲਬ ਲੈਫਟ ਹੈਂਡ ਸਾਈਡ ਨੂੰ ਜਿਹੜਾ ਕੱਟ ਤੇ ਉੱਪਰੋਂ ਇਹ ਢੱਕੀਆਂ ਹੋਈਆਂ ਸੀਗੀਆਂ ਸਾਰੀਆਂ।
ਜੀ।
ਦੇਖੋ ਤੁਸੀਂ, ਇਹ ਪੌੜੀਆਂ ਦਾ ਵੀ ਬਣ ਰਿਹਾ ਸਟਰਕਚਰ। ਇਹ ਦੇਖੋ, ਇਹਦਾ ਮੁੱਢਲਾ ਹਿੱਸਾ ਜਿਹੜਾ ਫਿਲਹਾਲ ਪਰਸਿਸਟ ਕਰਦਾ, ਬਾਕੀ ਸਾਰੀ ਹਵੇਲੀ ਇਹ ਢਹਿ ਢੇਰੀ ਹੋ ਗਈ, ਜਿਹਦੀ ਫੋਟੋ ਤੁਹਾਨੂੰ ਦਿਖਾਵਾਂਗੇ ਇਹ ਹਵੇਲੀ ਅਸਲ 'ਚ ਹੈ ਕਿੱਡੀ ਕੁ ਤੀ। ਜਿਹੜੀ ਇਹ ਜਹਾਜ਼ੀ ਹਵੇਲੀ ਹੈ, ਇਹਦੇ ਬਾਹਰਲੇ ਪਾਸੇ ਜਿਹੜਾ ਬੋਰਡ ਲਾਇਆ ਇਹਨਾਂ ਨੇ।